ਮੋਹਨ ਗਿੱਲ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੈ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ। ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਜਿਸ ਤਰ੍ਹਾਂ ਪਿਛਲੇ ਹਫ਼ਤੇ ਆਪਾਂ ਗੱਲਬਾਤ ਕੀਤੀ ਸੀ ਕਿ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਅੱਜ ਫੇਰ ਸਾਡੇ ਨਾਲ ਉਹ ਆਉਣ ਸਟੂਡੀਓ ਦੇ ਵਿੱਚ ਤੇ ਸਾਡੇ ਨਾਲ ਗੱਲਬਾਤ ਕਰਨ, ਉਹਨਾਂ ਨੇ ਬੇਨਤੀ ਸਵੀਕਾਰ ਕੀਤੀ। ਆਓ ਸਭ ਤੋਂ ਪਹਿਲਾਂ ਭੁਪਿੰਦਰ ਮੱਲ੍ਹੀ ਜੀ ਤੇ ਡਾਕਟਰ ਸਾਹਿਬ ਨੂੰ ਜੀ ਆਇਆਂ ਨੂੰ ਕਹਿੰਦੇ ਆ। ਜੀ ਆਇਆਂ ਡਾਕਟਰ ਸਾਹਿਬ।
ਸ਼ੁਕਰੀਆ ਜੀ ਬਹੁਤ ਬਹੁਤ।
ਭੁਪਿੰਦਰ ਜੀ, ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਭੁਪਿੰਦਰ ਜੀ, ਮੈਂ ਤੁਹਾਡੇ ਨਾਲ ਹੀ ਫੇਰ ਅੱਜ ਗੱਲ ਸ਼ੁਰੂ ਕਰਦਾ। ਜਿਹੜਾ ਇਸ ਤੁਸੀਂ ਪਹਿਲਾਂ ਜਾਣਕਾਰੀ ਦਿੱਤੀ ਹੈ, ਜਿਹੜਾ ਸੈਮੀਨਾਰ 3 ਤਰੀਕ ਨੂੰ ਹੋਇਆ ਹੈਗਾ, ਉਹਦੇ ਵਿੱਚ ਬੜੀਆਂ ਹੀ ਧਰਤੀ ਦੇ ਨੇੜੇ ਦੀਆਂ ਗੱਲਾਂ ਹੋਈਆਂ ਨੇ। ਗੱਲਾਂ ਵਿਦਵਤਾ ਵਾਲੀਆਂ ਤਾਂ ਹੋਈਆਂ ਹੀ ਹੋਈਆਂ ਨੇ, ਪਰ ਉਹ ਗੱਲਾਂ ਇਸ ਤਰ੍ਹਾਂ ਹੋਈਆਂ ਨੇ ਕਿ ਲੋਕਾਂ ਦੀ ਸਮਝ 'ਚ ਆਉਣ ਵਾਲੀਆਂ ਗੱਲਾਂ, ਲੋਕਾਂ ਦੇ ਲੈਵਲ ਤੇ ਆ ਕੇ ਗੱਲ ਕਰਨ ਲੱਗੇ। ਸਾਡੇ ਬਹੁਤ ਵੱਡੇ ਵਿਦਵਾਨ, ਉਹਨਾਂ ਦੀ ਗੱਲ ਆਮ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ, ਪਰ ਜਿਵੇਂ ਡਾਕਟਰ ਸਾਹਿਬ ਆਏ ਨੇ, ਇਹਨਾਂ ਨੇ ਗੱਲ ਨੂੰ ਨਾ, ਪਤਾ ਨਹੀਂ ਕਿਵੇਂ ਇਹਨਾਂ ਦਾ ਸੁਭਾਅ ਹੈਗਾ, ਗੱਲ ਨੂੰ ਨਾ ਜਿਵੇਂ ਘੋਲ ਕੇ ਤੁਹਾਡੇ ਅੰਦਰ ਪਾ ਦਿੰਦੇ ਆ ਕਿਸੇ ਤਰੀਕੇ ਨਾਲ।
ਹਾਂਜੀ
ਤੇ ਤੁਸੀਂ ਡਾਕਟਰ ਸਾਹਿਬ ਨੂੰ ਮਤਲਬ ਕਿਸ ਤਰ੍ਹਾਂ ਜਾਣਿਆ, ਕਿਵੇਂ ਤੁਹਾਨੂੰ ਮਹਿਸੂਸ ਹੋਇਆ ਵੀ ਉਹਨਾਂ ਨੂੰ ਲਿਆਂਦਾ ਜਾਵੇ?
ਮੋਹਨ ਜੀ, ਜਿਸ ਤਰ੍ਹਾਂ ਤੁਸੀਂ ਵੀ ਸਾਡੇ ਕੰਮ ਨਾਲ ਬਹੁਤ ਵਰ੍ਹਿਆਂ ਤੋਂ ਜੁੜੇ ਹੋਏ ਹੋ ਔਰ ਜਿਹੜੀ ਵੀ ਜੇ ਅਸੀਂ ਪੰਜਾਬੀ ਦਰਸ਼ਨ ਦੀ ਗੱਲ ਕਰੀਏ, ਅਸੀਂ ਕੰਮ ਕਰਦਿਆਂ ਕਰਦਿਆਂ ਇਹ ਗੱਲ ਸੁਣੀ ਵੀ ਅਸੀਂ ਕਿੱਥੇ ਅੜਿੱਕੇ ਕਿੱਥੇ ਨੇ, ਕਿਉਂ ਅਸੀਂ ਕੰਮ ਤਾਂ ਕਰਦੇ ਹਾਂ, ਸਾਨੂੰ ਉਹ ਰਿਜ਼ਲਟ ਕਿਉਂ ਨਹੀਂ ਮਿਲ ਰਿਹਾ, ਉਹਦੇ ਨਤੀਜੇ ਕਿਉਂ ਨਹੀਂ ਸਾਡੇ ਸਾਹਮਣੇ ਆ ਰਹੇ। ਤਾਂ ਉਦੋਂ ਜਿਹੜੀਆਂ ਪ੍ਰਿੰਸ ਜੋਰਜ ਦੇ ਵਿੱਚ ਦੋ ਕਾਨਫਰੰਸਾਂ ਕੀਤੀਆਂ ਸੀਗੀਆਂ, ਉੱਥੋਂ ਹੀ ਡਾਕਟਰ ਜਸਪਾਲ ਜੀ ਨੇ ਪੰਜਾਬੀ ਦਰਸ਼ਨ ਦੀ ਗੱਲ ਕੀਤੀ ਕਿ ਪੰਜਾਬੀ ਦਰਸ਼ਨ ਕਿਸੇ ਵੀ ਸਾਡੀ ਪੰਜਾਬ ਦੀ ਯੂਨੀਵਰਸਿਟੀ 'ਚ ਪੜ੍ਹਾਇਆ ਨਹੀਂ ਜਾਂਦਾ ਔਰ ਲੋਕਾਂ ਨੂੰ ਉਹ ਤੋਂ ਵਾਂਝਿਆ ਰੱਖਿਆ ਜਾਂਦਾ। ਜਿਹੜਾ ਦਰਸ਼ਨ ਹੈਗਾ ਨਾ ਕਿ ਆਪਣੇ, ਉਹ ਸਾਡਾ ਦਿਮਾਗ ਹੈਡ ਆ, ਉਹ ਸਾਡੀ ਫਿਲਾਸਫੀ ਆ, ਉਹਦੇ ਨਾਲ ਅਸੀਂ ਸੋਚਣਾ, ਉਹਦੇ ਨਾਲ ਸਾਡੀ ਦ੍ਰਿਸ਼ਟੀ, ਅਸੀਂ ਕਿਸੇ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੈਗੇ ਆ। ਜੇ ਸਾਡੀ ਦ੍ਰਿਸ਼ਟੀ ਠੀਕ ਹੋ ਜਾਵੇ, ਅਸੀਂ ਆਪਣੇ ਰਾਹ ਵੀ ਠੀਕ ਕਰ ਲਵਾਂਗੇ। ਤਾਂ ਉਹ ਉਹਨਾਂ ਸਾਲਾਂ ਤੋਂ ਲੱਗੇ ਹੋਏ ਆ, ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਜੀ ਵੀ, ਡਾਕਟਰ ਕਰਨੈਲ ਸਿੰਘ ਥਿੰਦ ਸਾਹਿਬ ਵੀ, ਫੇਰ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਵੀ, ਉਹਨਾਂ ਨਾਲ ਵੀ ਕੰਮ ਕੀਤਾ, ਸੁੱਚਾ ਸਿੰਘ ਦੀਪਕ, ਹਾਂਜੀ, ਉਹ ਸਾਰੇ ਲੱਗੇ ਹੋਏ ਆ।
ਤੁਹਾਡੀ ਸਾਰੀ ਟੀਮ, ਸੁੱਚਾ ਸਿੰਘ ਵੀ ਸਾਡੇ ਨਾਲ।
ਮਤਲਬ ਉਹ ਜਿਸ ਤਰ੍ਹਾਂ ਮਤਲਬ ਕਈ ਬੰਦੇ ਸੋਚਦੇ ਵੀ ਵਾਰ-ਵਾਰ ਕਿਉਂ ਇਹ ਗੱਲ ਕਰਦੇ ਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਤਲਬ ਉਦਾਹਰਨ ਦਿੰਦਾ। ਬਰੂਸ ਲੀ ਇੱਕ ਬਹੁਤ ਵੱਡਾ ਦੁਨੀਆ ਦਾ ਇੱਕ ਕਿੱਕ ਬਾਕਸਰ ਹੋਇਆ।
ਬਿਲਕੁਲ ਹੋਇਆ, ਹਾਂ।
ਉਹਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਬਰੂਸ ਵੀ ਤੇਰੀ ਕੱਲ੍ਹ ਨੂੰ ਜਿਹੜੀ ਆਪਣਾ ਤੇਰਾ ਮੁਕਾਬਲਾ ਹੋਣਾ ਜੀ, ਉਹ ਬੰਦਾ ਤਾਂ ਬਹੁਤ ਪ੍ਰੈਕਟਿਸ ਕਰਦਾ, ਉਹ 10-10 ਹਜ਼ਾਰ ਕਿੱਕ ਰੋਜ਼ ਮਾਰਦਾ।
ਹਾਂ ਹਾਂ
ਉਹ ਕਹਿੰਦਾ ਮੈਨੂੰ ਕਹਿੰਦਾ ਉਹਦਾ ਕੋਈ ਫਿਕਰ ਨਹੀਂ, ਉਹ 20,000 ਕਿੱਕ ਵੀ ਭਾਵੇਂ ਰੋਜ਼ ਮਾਰੇ, ਮੈਨੂੰ ਕਹਿੰਦਾ ਉਹਦਾ ਫਿਕਰ ਆ ਜਿਹੜਾ 1000 ਕਿੱਕ ਇੱਕੋ ਹੀ ਥਾਂ ਮਾਰੀ ਜਾਂਦਾ।
ਹਾਂ
ਸੋ ਮੋਹਨ ਜੀ, ਵਿਦ ਆਟਮੋਸਟ ਨਿਮਰਤਾ ਨਾਲ ਮੈਂ ਇਹ ਕਹਿੰਦਾ ਵੀ ਜਿਹੜਾ ਪੰਜਾਬੀ ਦਰਸ਼ਨ ਹੈਗਾ, ਇਹ ਇੱਕ ਇੱਦਾਂ ਦਾ ਵਿਸ਼ਾ ਹੈਗਾ, ਇਹ 'ਤੇ ਕਦੇ ਗੱਲਬਾਤ ਨਹੀਂ ਹੋਈ।
ਹਾਂ।
ਤਾਂ ਜਦੋਂ ਮੈਂ ਪੰਜਾਬ ਗਿਆ ਤਾਂ ਮੈਂ ਡਾਕਟਰ ਸਾਹਿਬ ਨਾਲ ਉਸ ਵਿਸ਼ੇ 'ਤੇ ਗੱਲ ਕੀਤੀ ਔਰ ਮੈਂ ਭਾਗਾਂ ਵਾਲਾ ਸਮਝਦਾ ਕਿ ਡਾਕਟਰ ਸਾਹਿਬ ਨੇ ਉਸ ਗੱਲ ਨੂੰ ਪਕੜ ਲਿਆ, ਇਹਨਾਂ ਨੂੰ ਸਮਝ ਲੱਗੀ ਵੀ ਹਾਂ ਵੀ ਇਹ ਵਿਸ਼ਾ ਤਾਂ ਹੈਗਾ। ਔਰ ਇਹਨਾਂ ਨੇ ਕਿਉਂਕਿ ਦਰਸ਼ਨ ਤਾਂ ਪਹਿਲਾਂ ਹੀ ਪੜ੍ਹਦੇ, ਭਾਰਤੀ ਦਰਸ਼ਨ ਤੇ ਦੀ ਗੱਲ ਕਰਦੇ, ਕਿਉਂਕਿ ਲਗਾਤਾਰ ਆਪਣਾ ਕੰਮ ਕਰਦੇ, ਕੰਮ ਇਹਨਾਂ ਦਾ ਕਰਨਾ ਇਹਨਾਂ ਦਾ ਸੁਭਾਅ ਦੇ ਵਿੱਚ ਹੈਗਾ ਵੀ ਹਰ ਗੱਲ ਨੂੰ ਘੋਖਿਆ ਜਾਵੇ। ਸੋ ਉਸੇ ਸੰਬੰਧ ਦੇ ਵਿੱਚ ਜਦੋਂ ਅਸੀਂ ਇਹਨਾਂ ਕੋਲ ਬੇਨਤੀ ਕੀਤੀ, ਹਾਂਜੀ, ਇਹਨਾਂ ਨੂੰ ਮੇਲ ਕਰਾਇਆ ਔਰ ਡਾਕਟਰ ਸਾਹਿਬ ਨੇ ਸਾਡੀ ਮਤਲਬ ਬੇਨਤੀ ਨੂੰ ਸਵੀਕਾਰ ਕਰਕੇ ਇੱਥੇ ਆਏ।
ਤੁਸੀਂ ਸਾਨੂੰ ਮੇਲ ਕਰਾਇਆ ਇਹਨਾਂ ਦਾ, ਬੇਨਤੀ ਸਵੀਕਾਰ ਕੀਤੀ, ਅੱਜ ਸਾਡੀ ਬੇਨਤੀ ਸਵੀਕਾਰ ਕਰੀ, ਧੰਨਵਾਦ ਸਾਡੇ।
ਹਾਂਜੀ ਹਾਂਜੀ
ਡਾਕਟਰ ਸਾਹਿਬ, ਜਿਸ ਤਰ੍ਹਾਂ Bhupinder Malhi ਜੀ ਉਹਨਾਂ ਨੇ ਗੱਲ ਕਰੀ ਆ, ਅਸੀਂ ਭਾਰਤੀ ਦਰਸ਼ਨ ਕਹਿੰਦੇ ਆ, ਅਸਲ ਦੇ ਵਿੱਚ ਜਿਹੜਾ ਭਾਰਤੀ ਦਰਸ਼ਨ ਪੈਦਾ ਹੀ ਪੰਜਾਬ ਦੇ ਵਿੱਚ ਹੋਇਆ।
ਜੀ ਜੀ
ਸਾਰੇ ਦਾ ਸਾਰਾ ਜਿੰਨਾ ਗਿਆਨ, ਵੇਦ, ਉਪਨਿਸ਼ਦ, ਗੁਰਬਾਣੀ, ਜੋ ਸਾਰਾ ਕੁਝ ਰਚਿਆ ਗਿਆ ਸਾਡੇ ਪੰਜਾਬ ਦੇ ਵਿੱਚ ਰਚਿਆ ਗਿਆ।
ਜੀ ਜੀ
ਇਹ ਪਹਿਲੀ ਗੱਲ ਤਾਂ ਇਹ ਵੰਡੀ ਹੀ ਕਿਉਂ ਵੀ ਭਾਰਤੀ ਦਰਸ਼ਨ ਆ, ਇਹ ਪੰਜਾਬ ਦਾ ਦਰਸ਼ਨ ਆ?
ਜੀ
ਤੇ ਦੂਸਰੀ ਗੱਲ, ਐਡਾ ਵੱਡਾ ਸਾਡੇ ਕੋਲ ਦਰਸ਼ਨ, ਐਡਾ ਵੱਡਾ ਗਿਆਨ ਹੈਗਾ, ਤੇ ਫੇਰ ਵੀ ਅਸੀਂ ਨਿਰਾਸ਼ ਕਿਉਂ ਅੱਜ?
ਜੀ
ਪੰਜਾਬ ਸਾਡਾ ਨਿਰਾਸ਼ ਕਿਉਂ ਆ? ਪੰਜਾਬੀ ਸਾਡੇ ਨਿਰਾਸ਼ ਕਿਉਂ ਨੇ? ਸਾਡੀ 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 ਪੰਜਾਬ ਦਾ ਜਿਹੜਾ ਵਾਤਾਵਰਨ ਨਿਰਾਸ਼ ਕਿਉਂ ਆ?
ਜੀ। ਇਹ ਬੜਾ ਮੂਲ ਸਵਾਲ ਹੈ ਜੀ, ਇਹਦਾ ਜਵਾਬ ਜ਼ਰੂਰ ਲੱਭਣਾ ਚਾਹੀਦਾ।
ਹਾਂਜੀ।
ਪਹਿਲੀ ਗੱਲ ਤਾਂ ਜਦ ਅਸੀਂ ਦਰਸ਼ਨ ਦੀ ਗੱਲ ਕਰਦੇ ਹਾਂ, ਮੈਂ ਵੀ ਭਾਰਤੀ ਦਰਸ਼ਨ ਦੇ ਤੌਰ 'ਤੇ ਪੜ੍ਹਦਾ ਸੀ। ਜੇ ਮੈਨੂੰ ਨਾ ਗੱਲ ਕਰਦੇ, ਦਰਸ਼ਨ ਉਹੀ ਹੈ, ਪਰ ਉਹਨੂੰ ਕਿਉਂਕਿ ਪੜ੍ਹਾਇਆ ਹੀ ਭਾਰਤੀ ਦਰਸ਼ਨ ਦੇ ਤੌਰ 'ਤੇ ਜਾਂਦਾ ਸੀ, ਭਾਵੇਂ ਕਿ ਸਾਨੂੰ ਡਾਕਟਰੀ 'ਚ ਕੋਈ ਦਰਸ਼ਨ ਨਹੀਂ ਪੜ੍ਹਾਇਆ ਜਾਂਦਾ, ਪਰ ਡਾਕਟਰੀ ਦਾ ਦਰਸ਼ਨ ਦੇ ਉੱਤੇ ਮੈਂ 1972 'ਚ ਇੱਕ ਆਰਟੀਕਲ ਲਿਖਿਆ ਸੀ, ਕਿਉਂਕਿ ਮੈਨੂੰ ਲੱਗਦਾ ਸੀ ਵੀ ਹਰ ਚੀਜ਼ ਦੇ ਪਿੱਛੇ ਇੱਕ ਫਲਸਫਾ ਹੈ।
ਉਹੀ। ਹਾਂਜੀ। ਹਾਂ ਬਿਲਕੁਲ।
ਉਹ ਫਲਸਫਾ ਤੁਹਾਨੂੰ ਫੈਸਲਾ ਕਰਾਉਂਦਾ ਤੁਸੀਂ ਕਰਨਾ ਕੀ ਹੈ। ਉਹਦੇ 'ਚ ਹੀ ਫਿਰ ਤੁਹਾਡੀ ਟੈਕਨੋਲੋਜੀ ਵਿਕਸਿਤ ਹੁੰਦੀ ਹੈ, ਉਹਦੇ ਵਿੱਚ ਹੀ ਤੁਹਾਡਾ ਸਿਧਾਂਤ ਵਿਕਸਿਤ ਹੁੰਦਾ ਹੈ, ਉਹਦੇ ਵਿੱਚ ਹੀ ਤੁਹਾਡਾ ਅਮਲ ਵਿਕਸਿਤ ਹੁੰਦਾ ਹੈ।
ਹੂੰ। ਦਿਸ਼ਾ ਤੇ ਦਸ਼ਾ।
ਹਾਂ, ਦਿਸ਼ਾ ਤੇ ਦਸ਼ਾ।
ਦਸ਼ਾ, ਹਾਂਜੀ।
ਸੋ ਉਹ ਤਾਂ ਮੈਂ ਸਮਝਦਾ ਸੀ ਵੀ ਸਾਡੀ ਡਾਕਟਰੀ ਜਿਹੜੀ ਆਧੁਨਿਕ ਡਾਕਟਰੀ ਵਿਗਿਆਨ ਹੈ, ਇਹਦੇ 'ਚ ਸਾਰੇ ਸਾਡੇ ਦਰਸ਼ਕ ਵੀ ਜਾਣਦੇ ਨੇ, ਤੁਸੀਂ ਵੀ ਜਾਣਦੇ ਹੋ ਵੀ ਜੇ ਤਾਂ ਗੋਟੇ ਬਦਲ ਦਿਓ, ਗਿੱਟੇ ਬਦਲ ਦਿਓ, ਅਪੈਂਡਿਕਸ ਕੱਢ ਦਿਓ, ਜਿਗਰ ਕੱਢ ਦਿਓ, ਜਿਗਰ ਬਦਲ ਦਿਓ, ਗੁਰਦਾ ਬਦਲ ਦਿਓ, ਦਿਲ ਦੇ ਵਿੱਚ ਬਾਈਪਾਸ ਕਰ ਦਿਓ, ਸਟੈਂਟ ਪਾ ਦਿਓ, ਇਹ ਸਾਰਾ ਕੰਮ ਤਾਂ ਫਿੱਟ ਹੈ। ਹੱਡੀ ਟੁੱਟ ਗਈ ਜੋੜ ਦਿਓ, ਸਰੀਆ ਪਾ ਦਿਓ, ਪੱਤੀਆਂ ਲਾ ਦਿਓ, ਪੇਚ ਕੱਸ ਦਿਓ, ਇਹ ਸਭ ਕੁਛ ਹੈ। ਕੋਈ ਚੀਜ਼ ਵਾਧੂ ਹੋ ਗਈ ਉਹਨੂੰ ਕੱਟ ਕੇ ਕੱਢ ਦਿਓ, ਜਿੱਥੇ ਨਹੀਂ ਹੈ ਉਹਨੂੰ ਜੋੜ ਦਿਓ, ਫਟ ਗਿਆ ਜੋੜ ਦਿਓ, ਰਫੂ ਕਰ ਦਿਓ, ਇਹ ਸਾਰਾ ਕੁਛ ਹੈ।
ਕੱਢ ਦਿਓ।
ਇਹਦੇ 'ਚ ਬੜੇ ਕਾਮਯਾਬ ਆ ਅਸੀਂ। ਫਟਾਫਟ ਲਿਆ ਹੁਣੀ ਦੋ ਟਾਂਕੇ ਲਾ ਦਿੰਦੇ ਹਾਂ।
ਹਾਂ।
ਪਰ ਜ਼ਿਆਦਾ ਕੋਈ ਕਹਿੰਦਾ ਜੀ ਮੇਰੇ ਨਾ ਮੈਨੂੰ ਤੇਜ਼ਾਬ ਬਹੁਤ ਵੱਧਦਾ ਹੈ, ਇਹ ਕਹਿੰਦਾ ਵੀ ਦਵਾਈ ਲਗਾਤਾਰ ਲੈਣੀ ਪਊ।
ਹਾਂ ਹਾਂ
ਮੈਨੂੰ ਥਾਇਰਾਇਡ ਹੋ ਗਈ, ਹਾਂ, ਉਹ ਫਿਰ ਦਵਾਈ ਲਗਾਤਾਰ ਲੈਣੀ ਪਊ।
ਹਾਂ,
ਮੈਨੂੰ ਸ਼ੂਗਰ ਹੋ ਗਈ, ਦਵਾਈ ਲਗਾਤਾਰ ਲੈਣੀ ਪਊ।
ਬਿਲਕੁਲ।
ਉਹ ਹੁਣ ਇਹ ਗੱਲ ਮੈਂ 1972 ਚ ਦੇਖੀ ਵੀ ਸਾਡੀ ਫਲਸਫੇ ਦੀ ਕਮਜ਼ੋਰੀ ਹੈ।
ਹਾਂ,
ਇਹ ਤਾਂ ਹੈ ਨਹੀਂ ਵੀ ਸਾਡੇ ਕੋਲ ECG ਮਸ਼ੀਨਾਂ ਹੋਰ ਟੈਕਨੋਲੋਜੀ ਤਾਂ ਬਹੁਤ ਉਦੋਂ ਵੀ ਬਹੁਤ ਸੀ।
ਸਾਰਾ ਕੁਛ।
ਉਦੋਂ ਵੀ ਮੈਂ ਕਈ ਕਿਤਾਬਾਂ ਪੜ੍ਹੀਆਂ।
ਹੂੰ ਹੂੰ
ਇੱਕ ਕਿਤਾਬ ਉਹਦਾ ਨਾਂ ਲਿਮਿਟਸ ਟੂ ਮਾਡਰਨ ਮੈਡੀਸਨ, ਇੱਕ ਹੋਰ ਕਿਤਾਬ ਹੈ ਮੈਡੀਸਨ ਨੇਮੇਸਿਸ, ਮੈਡੀਸਨ ਏ ਨੇਮੇਸਿਸ, ਯਾਨੀ ਕਿ ਮੈਡੀਸਨ ਇੱਕ ਆਪਣੇ ਆਪ 'ਚ ਬਲਾ ਹੈ।
ਹੂੰ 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 ਐਨਐਮਐਸ। ਹੂੰ ਹੂੰ
ਆਮ ਦੇਖਣ ਨੂੰ ਲੱਗਦਾ ਹੈ ਯਾਰ ਇਹ ਬਲਾ ਕਿਵੇਂ ਹੋ ਗਈ।
ਹੂੰ ਹੂੰ,
ਦੂਜੋ ਲਿਮਿਟਸ, ਲਿਮਿਟਸ ਦੇ ਵਿੱਚ ਆ ਜਿਹੜਾ ਫਲਸਫੇ ਦੀ ਗੱਲ ਆਈ, ਉਹ ਬਲਾ ਵੀ ਇਸੇ 'ਚ ਹੀ ਬਣੀ।
ਹਾਂਜੀ। ਹੂੰ
ਸੋਚੋ ਮੈਂ ਇੱਕ ਲਿਖਿਆ ਮਾਡਰਨ ਮੈਡੀਸਨ ਇਹ ਫਿਲਾਸਫੀਕਲ ਡਾਇਲੇਮਾ।
ਹੂੰ, ਓਕੇ।
ਅਸੀਂ ਦੁਬਿਧਾ 'ਚ ਹਾਂ ਦਰਸ਼ਨ ਦੇ ਤੌਰ ਤੇ, ਜੋ ਆਧੁਨਿਕ ਦਵਾ ਵਿਗਿਆਨ ਹੈ ਇਹ ਦਰਸ਼ਨ ਦੇ ਤੌਰ ਤੇ ਦੁਬਿਧਾ 'ਚ ਹੈ।
ਹੂੰ ਹੂੰ
ਕਿਉਂਕਿ ਦਰਸ਼ਨ ਮੈਂ ਭਾਰਤੀ, ਜਿਵੇਂ ਤੁਸੀਂ ਦੱਸਿਆ, ਮੈਂ ਉਦੋਂ ਤੱਕ ਸਾਰੇ ਵੇਦ, ਪੁਰਾਣ, ਰਮਾਇਣ, ਮਹਾਭਾਰਤ, ਸ੍ਰੀ ਗੁਰੂ ਗ੍ਰੰਥ ਸਾਹਿਬ, ਦਸਮ ਗ੍ਰੰਥ, ਕੁਰਾਨ, ਬਾਈਬਲ, ਇਹ ਸਾਰੇ ਆਪਣੇ ਵੱਲੋਂ ਕੋਸ਼ਿਸ਼ ਕਰੀ ਸੀ ਸਟੱਡੀ ਕਰਨ ਦੀ।
ਹੂੰ ਹੂੰ, ਸਟੱਡੀ ਕਰੀ ਉਹਦੀ।
ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਉਹਦਾ ਉਹ ਹੋ ਗਿਆ ਸੀ, ਪਰ ਪੜ੍ਹਨ ਦੀ, ਸਮਝਣ ਦੀ ਕੋਸ਼ਿਸ਼ ਕਰੀ ਸੀ।
ਹੂੰ ਹੂੰ ਹੂੰ,
ਨਾਲ ਹੀ ਜਿੰਨਾ ਪੰਜਾਬੀ ਦਾ ਸਾਡਾ ਸਾਹਿਤ ਹੈ, ਜਿਵੇਂ ਹੁਣ ਵਾਰਿਸ ਸ਼ਾਹ ਦੀ ਗੱਲ ਕਹੀ ਹੈ, ਅੰਮ੍ਰਿਤਾ ਪ੍ਰੀਤਮ ਵਾਲੀ, ਉਹ ਐਂ ਤਾਂ ਹੈ ਨਹੀਂ ਵੀ ਹੁਣੀ ਯਾਦ ਹੋ ਗਈ।
ਸਹਾਇਤਾ ਜੀ। ਹਾਂ,
ਉਹ ਮੈਂ ਸਾਰੀਆਂ ਭਾਈ ਵੀਰ ਸਿੰਘ, ਸੋਹਣ ਸਿੰਘ ਸੀਤਲ, ਗੁਰਬਖਸ਼ ਸਿੰਘ ਪ੍ਰੀਤ ਲੜੀ, ਸੰਤ ਸਿੰਘ ਸੇਖੋਂ, ਪ੍ਰੋਫੈਸਰ ਮੋਹਨ ਸਿੰਘ, ਧਨੀ ਰਾਮ ਚਾਤ੍ਰਿਕ, ਇਹ ਮੈਂ ਸਾਰੇ ਜਿਹੜੇ ਸੀ ਇਹਨਾਂ ਨੂੰ ਮੈਂ ਪੜ੍ਹਦਾ ਹੁੰਦਾ ਸੀ।
ਪ੍ਰੋਫੈਸਰ ਮੋਹਨ ਸਿੰਘ, ਕਿਆ ਬਾਤ। ਹਾਂ, ਹੂੰ ਹੂੰ,
ਅਤੇ ਬੁਝਾਰਤਾਂ, ਅਖਾਣ, ਲੋਕੋਕਤੀਆਂ।
ਕਿਆ ਬਾਤ ਹੈ।
ਸੋ ਉਹਦੇ ਵਿੱਚੋਂ ਮੈਨੂੰ ਐਂ ਲੱਗਦਾ ਸੀ ਵੀ ਇੱਕ ਤਾਂ ਸਾਡੀ ਪੰਜਾਬੀ ਬੋਲੀ ਬੜੀ ਰਿਚ ਹੈ, ਅਮੀਰ ਹੈ, ਕੋਈ ਐਂ ਨਹੀਂ ਹੈ ਵੀ ਇਹ ਐਵੇਂ ਗਵਾਰੂ ਬੋਲੀ ਆ ਜਾਂ ਹੋਰ, ਇਹ ਤਾਂ ਬੜੀ ਚੋਭ ਇੱਕ ਐ ਇੱਕ ਲਾਈਨ 'ਚ ਲਾ ਜਾਂਦੇ ਸੀ ਚੋਭ।
ਹੂੰ ਹੂੰ, ਬਹੁਤ। ਨਾ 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 ਨਾ। ਹੂੰ ਹੂੰ, ਬਿਲਕੁਲ।
ਇੱਕ ਤਾਂ ਇਹ ਸੀ ਵੀ, ਪਰ ਇਹਦੇ ਵਿੱਚ ਉਸ ਤਰ੍ਹਾਂ ਸੋਚਣ ਦੀ ਲੋੜ ਹੈ ਵੀ ਪੰਜਾਬੀ 'ਚ ਸੋਚੀਏ ਕਿਵੇਂ। ਜਿਵੇਂ ਛੋਟੀ ਜਿਹੀ ਇੱਕ ਉਦਾਹਰਨ ਦਿਉਂਗਾ ਮੈਂ।
ਹਾਂ, ਬਿਲਕੁਲ ਪੁਆਇੰਟ, ਹਾਂ ਬਿਲਕੁਲ, ਸੋਚੀਏ ਕਿਵੇਂ।
ਹਾਂ, ਜਿਵੇਂ ਅਸੀਂ ਕਹਿੰਦੇ ਹਾਂ ਵੀ ਜਿਹੜਾ ਬੱਚਾ 6 ਮਹੀਨਿਆਂ ਦਾ ਜਦ ਹੋ ਜੇ ਉਹਨੂੰ ਉੱਪਰਲਾ ਭੋਜਨ ਦੇਣਾ।
ਹੂੰ, ਹਾਂਜੀ
ਉਹ ਫਿਰ ਜਿਹੜੀਆਂ ਸਾਡੀਆਂ ਨਰਸਾਂ ANM ਵਗੈਰਾ ਜਾਂਦੀਆਂ ਸੀ, ਸਾਡੇ ਕਰਮਚਾਰੀ, ਉਹ ਕਹਿੰਦੇ ਸੀ ਵੀ ਬੀਬੀ ਇਹਨੂੰ ਨਾ ਥੋੜ੍ਹੇ ਜਿਹੇ ਆਲੂ ਮੈਸ਼ ਕਰਕੇ ਦੇ ਦੀ, ਕੇਲਾ ਮੈਸ਼ ਕਰਕੇ ਦੇ ਦੀ।
ਹਾਂਜੀ। ਅੱਛਾ, ਹਾਂ,
ਉਹ ਵਿਚਾਰੀ ਨੂੰ, ਬੀਬੀ ਨੂੰ ਤਾਂ ਪਤਾ ਨਹੀਂ ਮੈਸ਼ ਕੀ ਹੁੰਦਾ।
ਮੈਸ ਕੀ ਹੁੰਦਾ।
ਕੋਈ ਬਨਾਨਾ ਕਹਿ ਦਿੰਦੀ ਸੀ ਕੇਲੇ ਨੂੰ, ਕੋਈ ਪਚੂਰ ਕੇ ਕਹਿ ਦਿੰਦੀ ਸੀ।
ਹੂੰ
ਪਚੂਰ ਕੇ ਜੇ ਕਹਦੇ ਫਿਰ ਤਾਂ ਫਿਰ ਵੀ ਸਮਝ ਆਉਂਦਾ ਸੀ।
ਹੂੰ ਹਾਂ,
ਸੋਚਿਆ ਵੀ ਇਹ ਗੱਲ ਉਹਨਾਂ ਨੂੰ ਐ ਫਿਰ ਵੀ ਐ ਨਹੀਂ ਪਤਾ ਲੱਗਦੀ ਕਰੀਏ।
ਹੂੰ,
ਅਸੀਂ ਸੋਚਿਆ ਵੀ ਇਹ ਤਾਂ ਕੋਈ ਬਣਾਈਏ ਗੱਲ, ਕਿਉਂਕਿ ਬਚਪਨ ਚੋਂ ਸਿੱਖਿਆ ਸੀ।
ਓਕੇ। ਹਾਂਜੀ।
ਫਿਰ ਅਸੀਂ ਬਣਾਇਆ ਦਲੀਆ, ਖਿਚੜੀ, ਕੇਲਾ, ਆਲੂ, ਮਾਂ ਦੇ ਦੁੱਧ ਨਾਲ ਕਰ ਦਿਓ ਚਾਲੂ, ਨੰਨੇ ਮੁੰਨੇ ਦੀ ਇਹੋ ਖੁਰਾਕ, ਸਿਹਤ ਬਣੇ ਫਿਰ ਆਪੇ ਆਪ।
ਅੱਛਾ, ਚਲੋ ਆਹ ਆਪਣਾ ਕੀ ਬਾਤ ਹੈ!
ਕਿਆ ਬਾਤ,
ਉਹਨੂੰ ਯਾਦ ਆ ਜਾਂਦਾ ਵੀ ਹਾਂ ਅੱਛਾ ਆਹ ਕਰਨਾ, ਚਾਲੂ ਕਰ ਦੋ ਨਾਲ।
ਹਾਂ ਹਾਂ ਹਾਂ, ਮੁਹਾਵਰਾ ਹੀ ਬਣ ਗਿਆ।
ਹਾਂ, ਉਹਨੂੰ ਆਪੇ ਸਮਝ ਆ ਜੂ ਵੀ ਮੈਂ ਇਹਨੂੰ ਪਚੂਰ ਕੇ ਖਿਲਾਉਣਾ, ਉਹ ਜਾਣਦੀ ਹੋਈ ਹੈ, ਸਾਨੂੰ ਇਹ ਦੱਸਣ ਦੀ ਕੀ ਲੋੜ ਹੈ ਵੀ ਜੇ ਉਹਨੇ ਖਿਚੜੀ ਕੇਲਾ ਕੇਲਾ ਖਿਲਾਉਣਾ ਹੈ, ਸਿੱਧਾ ਖਿਲਾਇਆ ਹੀ ਨਹੀਂ ਜਾ ਸਕਦਾ, ਇੰਨਾ ਤਾਂ ਮਾਂ ਨੂੰ ਪਤਾ ਹੀ ਹੈ।
ਸਮਝ ਆ ਜੀ। ਮੂੰਹ ਜ਼ਬਾਨੀ ਯਾਦ ਹੋ ਜਾਣਾ। ਹਾਂ,
ਸੋ ਉਹਦੇ ਨਾਲ ਫਿਰ ਇਹਦੇ ਪਿੱਛੇ ਇੱਕ ਦਰਸ਼ਨ ਕੰਮ ਕਰਦਾ ਸੀ।
ਹਾਂਜੀ,
ਉਹ ਦਰਸ਼ਨ ਇਹ ਸੀ ਵੀ ਇਹ ਬੀਬੀ ਦੀ ਭਾਸ਼ਾ 'ਚ ਇਹਨੂੰ ਸਮਝਾਉਣਾ, ਤੇ ਗੀਤ ਦੇ ਰੂਪ 'ਚ ਜੇ ਸਮਝਾ ਜਾਊ ਇਹ ਯਾਦ ਹੋ ਜੂ, ਨਹੀਂ ਯਾਦ ਨਹੀਂ ਹੋਣਾ।
ਹਾਂ, ਯਾਦ ਹੋ ਜੂ। ਹਾਂ,
ਸੋ ਇੱਥੋਂ ਜਿਹੜਾ ਸੀ ਕਿ ਅਸੀਂ ਨਿਊਟਨ ਦੀ ਜਿਹੜੀ ਫਿਜ਼ਿਕਸ ਹੈ, ਭੌਤਿਕ ਵਿਗਿਆਨ ਹੈ, ਉਹ ਹੈਗੀ ਹੈ ਮਕੈਨੀਕਲ ਮਸ਼ੀਨ ਮੋਡ।
ਹਾਂਜੀ ਹਾਂਜੀ, ਮਕੈਨੀਕਲ, ਬਿਲਕੁਲ। ਹੂੰ ਹੂੰ
ਅਸੀਂ ਸਾਡਾ ਜਿਹੜਾ ਆਧੁਨਿਕ ਦਵਾ ਵਿਗਿਆਨ ਦਾ ਦਰਸ਼ਨ ਹੈ, ਉਹ ਨਿਊਟਨ ਦੀ ਫਿਜ਼ਿਕਸ ਦਾ ਹੈ, ਮਸ਼ੀਨੀ ਮਾਡਲ ਤੇ ਹੈ।
ਹੂੰ ਹੂੰ ਹੂੰ
ਹੁਣ ਅਸੀਂ ਸਰੀਰ ਨੂੰ ਪੜ੍ਹਾਉਂਦੇ ਵੀ ਜਾਣਾ, ਉਹਨੂੰ ਸੱਚੀ ਮੁੱਚੀ ਮਸ਼ੀਨ ਦੀ ਤਰ੍ਹਾਂ ਪੜ੍ਹਾਉਂਦੇ ਹਾਂ ਵੀ ਆਹ ਗੁਰਦਾ ਹੈ ਜੀ, ਆਹ ਜਿਗਰ ਹੈ ਜੀ, ਇਹਦੇ ਚ ਆਏਂ ਸੈੱਲ ਹੁੰਦੇ ਨੇ ਫਲਾਣਾ।
ਹੂੰ, ਪੜ੍ਹਾਉਣੇ। ਹੂੰ ਹੂੰ,
ਪਰ ਫਿਰ ਜਦ ਮੈਂ ਬੱਚਿਆਂ ਦਾ ਸਰਜਨ ਬਣਿਆ, ਉਦੋਂ ਪਹਿਲਾਂ ਜਦ ਮੈਂ ਐਮਬ੍ਰੀਓਲੋਜੀ ਪੜ੍ਹੀ ਵੀ ਬੱਚਾ ਭਰੂਣ ਦਾ ਵਿਕਾਸ
ਹਾਂਜੀ ਹਾਂਜੀ, ਹੂੰ ਹੂੰ,
ਫਸਟ ਈਅਰ 'ਚ ਪੜ੍ਹਾਇਆ ਜਾਂਦਾ ਹੈ MBBS 'ਚ, ਉਹ 'ਚ ਲੱਗਿਆ ਵੀ ਜਿਹੜਾ ਅਸੀਂ ਇੱਧਰ ਅਨਾਟਮੀ 'ਚ ਪੜ੍ਹਦੇ ਹਾਂ, ਉਹ ਵੀ ਅਨਾਟਮੀ ਦਾ ਹਾਲਾਂਕਿ ਹਿੱਸਾ ਹੈ, ਵੀ ਜੋ ਮੁਰਦੇ ਦੀ ਕਰਦੇ ਹਾਂ ਚੀਰ ਫਾੜ, ਉਦੋਂ ਤਾਂ ਅਸੀਂ ਇੱਕ ਅੰਗ ਦੇ ਤੌਰ 'ਤੇ ਦੇਖ ਰਹੇ ਹਾਂ, ਪਰ ਜਿਹੜਾ ਭਰੂਣ ਵਿਕਸਿਤ ਹੋ ਰਿਹਾ ਤਾਂ ਇਕੱਠਾ ਹੋ ਰਿਹਾ।
ਅੱਛਾ, ਹੂੰ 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 ਹੂੰ,
ਇਹਦੇ 'ਚ ਤਾਂ ਹੈ ਨਹੀਂ ਵੀ ਹੁਣ ਅੱਜ ਗੁਰਦਾ ਵਿਕਸਿਤ ਹੋ ਗਿਆ ਜੀ, ਅੱਜ ਜਿਗਰ ਹੋ ਗਿਆ ਜੀ, ਅੱਜ ਲੱਤਾਂ ਹੋ ਗਿਆ, ਹੁਣ ਇਹਨਾਂ ਨੂੰ ਜੋੜ ਦਿਓ।
ਇਹ ਜੀਵਨ, ਹਾਂ ਹਾਂ,
ਜਿਹੜੀ ਮਸ਼ੀਨ ਹੈ ਉਹਦੇ ਤਾਂ ਪੁਰਜੇ ਬਣਦੇ ਨੇ, ਫਿਰ ਅਸੈਂਬਲੀ ਹੁੰਦੀ ਹੈ।
ਹਾਂਜੀ ਹਾਂਜੀ,
ਇੱਥੇ ਤਾਂ ਇਹ ਵਿੱਚੋਂ ਪੂਰੇ ਬਣ ਰਹੇ ਆ। ਇਹਦਾ ਮਤਲਬ ਕਿ ਕੋਈ ਹੋਰ ਚੀਜ਼ ਹੈ, ਇਹ ਮਸ਼ੀਨ ਨਹੀਂ ਹੈ।
ਹਾਂ ਹਾਂ
ਦੂਜਾ ਫਿਰ ਆ ਗਿਆ, ਦੂਜਾ ਸਾਹਮਣੇ ਆ ਗਿਆ। ਕਦੇ ਜੇ ਫਰਜ਼ ਕਰੋ ਦੇਖਣਾ ਵੀ ਕਿਸੇ ਬੱਚੇ ਨੂੰ ਪ੍ਰੋਫੈਸਰ ਸਾਹਿਬ ਨੇ ਝਿੜਕਤਾ ਜਾਂ ਕੋਈ ਮਰੀਜ਼ ਕਹਤਾ ਵੀ ਮੈਂ ਨਹੀਂ ਦੱਸਣਾ ਤੈਨੂੰ, ਉਹ ਬੰਦਾ ਡਿਪਰੈਸ ਹੋ ਜਾਂਦਾ।
ਹਾਂਜੀ, ਹੂੰ ਹੂੰ ਹੂੰ, ਹਾਂ ਹਾਂ ਹਾਂ, ਉਹਨੇ ਬਿਲਕੁਲ ਹੋਣਾ।
ਯਾਰ ਬੰਦਾ ਤੇ ਉਹੀ ਹੈ, ਗਿਆਨ ਵੀ ਉਨਾ ਹੀ ਹੈ, ਇੰਨੀ ਗੱਲ ਨਾਲ ਕਿਉਂ ਹੋਇਆ? ਪਰ ਜੇ ਮਸ਼ੀਨ ਹੁੰਦੀ ਉਹਨੂੰ ਤਾਂ ਜਿਹੜੀ ਮਰਜ਼ੀ ਗੱਲ ਕਰ ਦੋ, ਮਸ਼ੀਨ ਨੂੰ ਕੀ ਫਰਕ ਪੈਂਦਾ?
ਹੂੰ ਹੂੰ ਹੂੰ, ਹਾਂ,
ਤੂੰ ਕਹੋ ਤੂੰ ਨਿਕੰਮੀ ਹੈ, ਅੱਛਾ ਆਪਣੇ ਗੱਡੀ ਖੜੀ ਹੈ ਬਾਹਰ ਤੁਹਾਡੀ ਕੈਨਰ ਦੀ, ਉਹਨੂੰ ਕਹਿ ਦੋ ਤੂੰ ਨਿਕੰਮੀ ਹੈ, ਉਹਨੂੰ ਕੀ ਫਰਕ ਪੈਂਦਾ?
ਗੱਲ ਕੋਈ ਬਿਲਕੁਲ ਇਮੋਸ਼ਨ ਹੈ ਨਹੀਂ।
ਜੇ ਉਹ ਚੱਲਣਾ ਚੱਲਣਾ, ਜੇ ਨਹੀਂ ਚੱਲਣਾ ਨਹੀਂ ਚੱਲਣਾ, ਜੇ ਤੇਲ ਹੈ ਤਾਂ ਚੱਲੂ। ਹਾਂ, ਸੋ ਉੱਥੋਂ ਪਤਾ ਲੱਗਿਆ ਵੀ ਇਹ ਮਸ਼ੀਨ ਨਹੀਂ ਹੈ ਸਰੀਰ, ਭਾਵੇਂ ਅਸੀਂ ਪੜ੍ਹਦੇ ਹਾਂ ਡਾਕਟਰੀ ਹੁਣ ਵੀ ਉੱਦਾਂ ਹੀ ਕਰਦੇ ਹਾਂ, ਪਰ ਇਹ ਸਮਝ ਆ ਗਈ ਵੀ ਇਹ ਮਸ਼ੀਨ ਨਹੀਂ ਹੈ।
ਮਸ਼ੀਨ ਨਹੀਂ ਹੈ।
ਸੋ ਇਹਦੇ ਪਿੱਛੇ ਇੱਕ ਦਰਸ਼ਨ ਹੈ।
ਹਾਂ,
ਇਹਦੇ ਪਿੱਛੇ ਦਰਸ਼ਨ ਜਿਹੜਾ, ਦਰਸ਼ਨ ਦੀ ਕਮਜ਼ੋਰੀ ਕਰਕੇ ਜਿਹੜੀਆਂ ਮੈਡੀਕਲ ਬਿਮਾਰੀਆਂ ਨੇ ਉਹ ਅਸੀਂ ਠੀਕ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਪਤਾ ਹੀ ਨਹੀਂ ਵੀ ਕਿਉਂ ਹੋ ਰਹੀਆਂ ਨੇ।
ਹੂੰ,
ਜਿਹੜੇ ਮਸ਼ੀਨ 'ਚ ਫਿੱਟ ਹੁੰਦੀਆਂ ਨੇ ਵੀ ਇਹ ਤੋੜ ਦੋ, ਜੋੜ ਦੋ, ਪੱਤੀਆਂ ਲਾ ਦੋ, ਉਹ ਠਾਠਾ ਹੋ ਜਾਂਦਾ। ਇਸ ਕਰਕੇ ਲੋਕ ਕਹਿੰਦੇ ਜੀ ਆਹ ਬਾਈਪਾਸ ਹੋ ਗਿਆ ਜੀ, ਇਹ ਹਾਰਟ ਟ੍ਰਾਂਸਪਲਾਂਟ ਹੋ ਗਿਆ ਜੀ, ਇਹ ਗੁਰਦਾ ਟ੍ਰਾਂਸਪਲਾਂਟ ਹੋ ਗਿਆ ਜੀ, ਇਹ ਗਿੱਟੇ ਬਦਲਤੇ ਜੀ, ਗੋਡੇ ਬਦਲਤੇ ਜੀ, ਚੂਲਾ ਬਦਲਤਾ ਜੀ, ਚੱਪਣੀ ਬਦਲਤੀ ਜੀ, ਮੋਢਾ ਬਦਲਤਾ ਜੀ, ਇਹ ਸਾਰਾ ਕੁਝ ਹੋਈ ਜਾਂਦਾ।
ਉਹ
ਸੋ ਇਹ ਮੈਂ ਬੱਚਿਆਂ ਦਾ ਸਰਜਨ ਆ, ਉਹ ਸੱਚੀ ਮੁੱਚੀ ਹੀ ਮਿਸਤਰੀ ਬਣਿਆ। ਮੈਂ ਉਹ ਕਾਨਫਰੰਸ 'ਚ ਕਿਹਾ ਵੀ ਸੀ, ਮੈਂ ਜੀ ਇਹ ਤਾਂ ਵਿਦਵਾਨ ਨੇ ਸਾਰੇ, ਮੈਂ ਤਾਂ ਮਿਸਤਰੀ ਹਾਂ।
ਹਾਂ,
ਸੋ ਮੈਂ ਤਾਂ ਦਰਸ਼ਨ ਦੀ ਇੱਥੋਂ ਗੱਲ ਆਈ ਹੈ।
ਹਾਂਜੀ
ਇਹ ਜਿਹੜਾ ਦਰਸ਼ਨ ਹੈ, ਇਹ ਪੰਜਾਬੀ ਦਰਸ਼ਨ ਅਸੀਂ ਕਿਉਂ ਕਹਿੰਦੇ ਹਾਂ?
ਹਾਂਜੀ,
ਦੇਖੋ ਹਰ ਚੀਜ਼ ਦਾ ਜਿੱਥੇ ਉਹ ਇਕੱਠਾ ਹੁੰਦਾ ਉਹਦਾ ਵਖਰੇਵਾਂ ਵੀ ਹੈ। ਜਿਵੇਂ ਆਪਾਂ ਉਦਾਹਰਨ ਲਈ ਆ ਸਰੀਰ ਦੀ, ਸਰੀਰ ਹੈ ਤਾਂ ਇਕੱਠਾ, ਪਰ ਜਿਗਰ ਆਪਦੀ ਥਾਂ ਤੇ ਹੈ, ਗੁਰਦਾ ਆਪਦੀ ਥਾਂ ਤੇ ਹੈ।
ਹੂੰ, ਬਿਲਕੁਲ, ਹੂੰ ਹੂੰ, ਹਾਂ ਹਾਂ,
ਇਹ ਨਹੀਂ ਵੀ ਦਿਮਾਗ ਕਿਉਂਕਿ ਵੱਡਾ ਹੈ, ਉਹ ਜਿਗਰ ਨੂੰ ਜੋ ਮਰਜ਼ੀ ਬਾਣੇ ਪਾ ਕੇ ਰੱਖੇ। ਇੱਦਾਂ ਹੀ ਦਰਸ਼ਨ ਹੈ, ਕੋਈ ਉੱਚਾ, ਕੋਈ ਜ਼ਿਆਦਾ, ਕੋਈ ਘੱਟ ਵੱਧ ਹੋਏਗਾ। ਮੈਂ ਪਹਿਲਾਂ ਜਦ ਭਾਰਤੀ ਦਰਸ਼ਨ ਦੇ ਤੌਰ ਤੇ ਪੜ੍ਹਦਾ ਸੀ, ਇਹ ਗੱਲ ਦੇਖ ਕੇ, ਉੱਥੇ ਜਾ ਕੇ, ਕੁਰੂਕਸ਼ੇਤਰ ਜਾ ਕੇ, ਭੇਵੇ ਜਾ ਕੇ, ਸਭ ਕੁਝ ਕਰਕੇ, ਗੀਤਾ ਦੇ ਰੋਜ਼ 18 ਅਧਿਆਇ ਪੜ੍ਹ ਕੇ ਵੀ ਮੈਂ ਕਦੇ ਸੋਚਿਆ ਹੀ ਨਹੀਂ ਸੀ ਵੀ ਇਹ ਤਾਂ ਲਿਖੀ ਹੋਈ ਪੰਜਾਬ 'ਚ ਗਈ ਹੈ।
ਬਿਲਕੁਲ।
ਇਹ ਤਾਂ ਗੀਤਾ ਤੋਂ ਉੱਚਲੀ ਪੰਜਾਬ 'ਚ ਗਈ ਹੈ। ਇਹ ਜਿੱਦੇ ਮੱਲ੍ਹੀ ਸਾਹਿਬ ਉੱਥੇ ਗਏ ਕੇਂਦਰੀ ਸਿੰਘ ਸਭਾ 'ਚ, ਇਹਨਾਂ ਨੂੰ ਕਿਤਾਬ ਜਿਹੜੀ ਦੱਸੀ ਹੈ ਜਸਪਾਲ ਸਿੰਘ ਜੀ ਦੀ ਲਿਖੀ ਹੋਈ ਦਿੱਤੀ, ਮੈਨੂੰ ਕਹਿੰਦੇ ਡਾਕਟਰ ਸਾਹਿਬ ਪੰਜਾਬੀ ਦਰਸ਼ਨ ਦੇਖੋ।
ਹਾਂਜੀ।
ਪਤਾ ਨਹੀਂ ਕਿਉਂ ਮੈਨੂੰ 1 ਲੱਖ ਹੋ ਗਿਆ, ਜਿਵੇਂ ਚਾਨਣ ਹੋ ਗਿਆ ਹੁੰਦਾ। ਮੈਂ ਸਾਰੀ ਪੜ੍ਹੀ, ਮਾਰਕ ਕਰੀ, ਕੱਲਾ ਕੱਲਾ ਸ਼ਲੋਕ ਰਿਗਵੇਦ ਉਹਦੇ 'ਚ ਬਹੁਤ ਕੋਟ ਕਰਿਆ ਹੋਇਆ।
ਹਾਂ।
ਮੈਂ ਉਹ ਕੱਲਾ ਕੱਲਾ ਸ਼ਲੋਕ ਰਿਗਵੇਦ ਕੱਢ ਕੇ ਦੇਖਿਆ, ਨਾਲ ਦੀ ਨਾਲ ਹੀ ਮਾਰਕ ਕਰਿਆ ਵੀ ਇਹ ਕਿਵੇਂ ਹੈ, ਹੋਰ ਮਨੂ ਸਿਮਰਤੀ ਜਿੱਥੋਂ ਵੀ ਦਿੱਤਾ। ਸੋ ਉਦੋਂ ਫਿਰ ਮੇਰਾ ਹੁਣ ਇਹਨਾਂ ਨੇ ਫਿਰ ਕਿਹਾ ਵੀ ਤੁਸੀਂ ਇਹ ਪੰਜਾਬੀ ਦਰਸ਼ਨ ਤੇ ਗੱਲ ਕਰੋ। ਸੋ ਪੰਜਾਬੀ ਦਰਸ਼ਨ ਜਦ ਫਿਰ ਮੈਂ ਘੋਖਿਆ,
ਹੂੰ ਹੂੰ
ਆਮ ਤੌਰ ਤੇ ਸਾਨੂੰ ਪੰਜਾਬੀਆਂ ਨੂੰ ਕਿਹਾ ਜਾਂਦਾ ਹੈ ਵੀ ਲੜਾਕੇ ਲੜੂਕੇ ਨੇ ਜੀ, ਤਲਵਾਰ ਤਲਵੂਰ ਤਾਂ ਚਲਾ ਲੈਂਦੇ ਨੇ, ਖਾਣ ਪੀਣ ਦੇ ਵੀ ਬੜੇ ਖੁੱਲ੍ਹੇ ਨੇ, ਸਹਾਇਤਾ ਵੀ ਕਰ ਦਿੰਦੇ ਨੇ ਲੋਕਾਂ ਦੀ, ਲੰਗਰ ਵੀ ਲਾ ਦਿੰਦੇ ਨੇ, ਪਰ ਇਹਨਾਂ ਨੂੰ ਨਾ ਆਪਦਾ ਵਿਰਸਾ ਨਹੀਂ ਸਾਂਭਣਾ ਆਉਂਦਾ ਤੇ ਇਹਨਾਂ ਕੋਲ ਕੋਈ ਫਲਸਫਾ ਫਲਸਫਾ ਕੋਈ ਨਹੀਂ, ਇਹ ਤਾਂ ਬਸ ਕੁੱਟਮਾਰ ਕਰਨ ਵਾਲੀ ਨੇ।
ਕਰਕੇ ਬਾਅਦ ਚ ਸੋਚਦੇ ਆ।
ਹਾਂ, ਐਗਜ਼ੈਕਟਲੀ, ਕਰਕੇ ਬਾਅਦ ਸੋਚਦੇ ਨੇ। ਤੇ ਜਦ ਮੈਂ ਉਹਨੂੰ ਜਿਵੇਂ ਕਹਿੰਦੇ ਨਾ ਵੀ ਜਿਉਂ-ਜਿਉਂ ਪਰਤਾਂ ਖੋਲ੍ਹੀਆਂ ਤੇ ਉਹ 'ਚੋਂ ਨਵੀਂ ਗੱਲ ਸਾਹਮਣੇ ਆਈ ਸੀ।
ਹਾਂਜੀ।
ਫਿਰ ਮੈਂ ਦੇਖਿਆ ਵੀ ਸਭ ਤੋਂ ਪਹਿਲਾਂ ਜਿਹੜਾ ਦਰਸ਼ਨ ਦਾ ਵਿਕਾਸ ਸ਼ੁਰੂ ਹੋਇਆ ਉਹ ਪੰਜਾਬ 'ਚ ਹੋਇਆ।
ਹਾਂਜੀ। ਬਿਲਕੁਲ।
ਪੰਜਾਬ 'ਚ ਇੱਕ ਸੋਨ ਵੈਲੀ ਸੀ, ਇਹ ਤੋਂ ਸਿੰਧ ਘਾਟੀ ਤੋਂ ਵੀ ਪਹਿਲਾਂ, ਉਹ ਸੀ ਜੇਹਲਮ ਤੇ ਸਿੰਧ ਦੇ ਵਿਚਾਲੇ।
ਹੂੰ। ਬਿਲਕੁਲ। ਅੱਛਾ ਜੀ।
ਉਹ ਪੱਥਰ ਯੁੱਗ ਵੇਲੇ ਸੀ।
ਹੂੰ ਹੂੰ।
ਉਦੋਂ ਪੱਥਰ ਯੁੱਗ 'ਚ ਉਹਨਾਂ ਨੇ ਪੱਥਰ ਦੇ ਹਥਿਆਰ ਲੱਭੇ ਗਏ ਨੇ ਸਭ।
ਹਾਂਜੀ ਹਾਂਜੀ।
ਉਹ ਦਰਸ਼ਨ ਤੋਂ ਬਿਨਾਂ ਹਥਿਆਰ ਕਿਵੇਂ ਬਣਾਊ, ਪੱਥਰ ਤਾਂ ਰੱਖੀ ਜਾਊਗਾ।
ਜੀ। ਹੂੰ
ਫਿਰ ਆ ਗਈ ਹੜੱਪਾ ਮਹਿੰਜੋਦੜੋ ਦੀ ਸਭਿਅਤਾ, ਉਹ ਵੀ ਇੱਥੇ ਵਿਕਸਿਤ ਹੋਈ।
ਹੂੰ ਹੂੰ
ਫਿਰ ਆ ਗਈ ਇੱਥੇ ਤਕਸ਼ਲਾ ਦੀ ਯੂਨੀਵਰਸਿਟੀ, ਉਹ ਵੀ ਇੱਥੇ। ਫਿਰ ਆ ਗਿਆ ਇੱਥੇ ਜਿਹੜੇ ਵੇਦ, ਉਹ ਵੀ ਇੱਥੇ ਰਚੇ ਗਏ, ਕਿਉਂਕਿ ਆਰੀਅਨ ਆਈ ਇੱਥੇ ਪਹਿਲਾਂ, ਆਰੀਅਨ ਨੇ ਵੇਦ ਰਚੇ ਨੇ।
ਹੂੰ ਹੂੰ। ਇੱਥੇ ਆਏ ਨੇ।
ਸਾਰੀ ਇੱਥੋਂ ਦੀ ਉਹ ਹੈਗੀ ਆ ਸਪਤ ਸਿੰਧੂ, ਇਹ ਉਹ ਸਾਰਾ ਕੁਛ ਹਾਂਜੀ, ਸਨਾਤਨੀ ਹੈ ਤੇ ਆਰੀਆਵਰਤ, ਉਹ ਸਾਰਾ ਇਹ ਏਰੀਆ। ਫਿਰ ਇਸ ਤੋਂ ਅੱਗੇ ਆ ਗਿਆ ਰਮਾਇਣ। ਰਮਾਇਣ ਇੱਥੋਂ ਹੀ ਕੌਸ਼ਲ ਪ੍ਰਦੇਸ਼ ਕਿਹਾ ਗਿਆ, ਜਿੱਥੇ ਕੌਸ਼ਲਿਆ ਸੀ, ਜਿੱਥੋਂ ਦੀ ਰਾਮ ਜੀ ਦਾ ਜਨਮ ਉੱਥੇ ਹੋਇਆ।
ਹਾਂਜੀ, ਕੌਸ਼ਲਿਆ ਸੀ। ਹੂੰ
ਤੇ ਤੁਲਸੀ ਰਮਾਇਣ ਦੇ ਵਿੱਚ ਲਿਖਿਆ ਵੀ ਕੌਸ਼ਲ ਪ੍ਰਦੇਸ਼ ਨੂੰ ਮੈਂ ਬੰਦਨਾ ਕਰਦਾ, ਜਿਹੜਾ ਪੂਰਬ ਦੇ ਹਿੱਸੇ 'ਚ, ਆਪਣਾ ਪੂਰਬ ਹੀ ਹੈ ਨਾ, ਆਪਾਂ ਇਹਨੂੰ ਚੜ੍ਹਦਾ ਪੰਜਾਬ ਜਦ ਕਹਿੰਦੇ ਆ, ਉਹ ਦੂਜੇ ਨੂੰ ਲਹਿੰਦਾ ਕਹਿੰਦੇ ਆ।
ਹੂੰ ਹੂੰ। ਪੂਰੇ, ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਵੀ ਕੌਸ਼ਲ ਪ੍ਰਦੇਸ਼ ਦੇ ਵਿੱਚ ਜਨਮ ਹੋਇਆ ਰਘੂਪਤ ਦਾ, ਮੈਂ ਉਹਨੂੰ ਪ੍ਰਣਾਮ ਕਰਦਾ।
ਹੂੰ ਹੂੰ
ਇਹ ਤੁਲਸੀ ਰਮਾਇਣ 'ਚ ਪੰਜਾਬੀ ਯੂਨੀਵਰਸਿਟੀ ਛਪੀ ਹੋਈ, ਪੰਜਾਬੀ 'ਚ ਵੀ ਉਹ 'ਚ ਹੈ।
ਹੂੰ। ਬਿਲਕੁਲ ਬਿਲਕੁਲ।
ਸੋ ਉੱਥੋਂ ਫਿਰ ਅੱਗੇ ਆ ਗਿਆ ਮਹਾਭਾਰਤ ਵੀ ਇੱਥੇ, ਕਿਉਂਕਿ ਗੀਤਾ ਤਾਂ ਰਚੀ ਇੱਥੇ, ਲੜਾਈ ਇੱਥੇ ਹੋਈ ਹੈ।
ਬਿਲਕੁਲ। ਕੁਰੂਕਸ਼ੇਤਰ ਦੇ ਵਿੱਚ।
ਉਸ ਤੋਂ ਅੱਗੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਸਾਰਾ ਜੇ ਅਸੀਂ ਦੇਖਦੇ ਹਾਂ। ਅੱਛਾ, ਜੇ ਅਸੀਂ ਜੰਗ ਦੇ ਤੌਰ 'ਤੇ ਤਾਂ ਪੋਰਸ ਨੇ ਜੰਗ ਇੱਥੇ ਕਰੀ, ਸਾਤਵਕਾਂ ਨੇ ਜੰਗ ਇੱਥੇ ਕਰੀ।
ਹੂੰ, ਬਿਲਕੁਲ।
ਸੋ ਮੈਨੂੰ ਲੱਗਿਆ ਵੀ ਸਾਡਾ ਇਕੱਲਾ ਇਹੀ ਨਹੀਂ ਹੈ ਕਿ ਅਸੀਂ ਜੰਗਜੂ ਹਾਂ, ਅਸੀਂ ਵਿਦਵਤਾ 'ਚ ਵੀ ਅੱਗੇ ਰਹੇ ਹਾਂ, ਅਸੀਂ ਪੜ੍ਹਾਉਣ 'ਚ ਵੀ ਅੱਗੇ ਰਹੇ ਹਾਂ।
ਬਿਲਕੁਲ।
ਤਕਸ਼ਲਾ ਵਰਗੀ ਯੂਨੀਵਰਸਿਟੀ ਜਿੱਥੇ 10,500 ਬੱਚਾ ਪੜ੍ਹਦਾ ਸੀ, ਅੱਜ ਤਾਂ ਸਾਡੀ ਯੂਨੀਵਰਸਿਟੀ 10,500 ਪੜ੍ਹਾਉਣ ਵਾਸਤੇ ਪਤਾ ਨਹੀਂ ਕਿੰਨਾ ਬਜਟ ਚਾਹੀਦਾ।
ਬਹੁਤ।
ਸੋ ਉਹ ਤੋਂ ਮੈਨੂੰ ਲੱਗਿਆ, ਫਿਰ ਮੈਂ ਜਦ ਇਹ ਕਰਦਾ ਗਿਆ ਤਾਂ ਸਾਹਮਣੇ ਆਇਆ ਮੋਟੀਆਂ ਮੋਟੀਆਂ ਗੱਲਾਂ ਭਾਰਤੀ ਦਰਸ਼ਨ, ਪੰਜਾਬ ਦੇ ਦਰਸ਼ਨ ਦੀਆਂ। ਕਿਉਂ ਜ਼ਰੂਰੀ ਹੈ ਕਿ ਜਦ ਅਸੀਂ ਪੰਜਾਬ ਦਰਸ਼ਨ ਨਹੀਂ ਕਹਾਂਗੇ ਤਾਂ ਸਾਨੂੰ ਸਮਝ ਹੀ ਨਹੀਂ ਆਊ ਵੀ ਜਿਹੜਾ ਸਾਡੇ ਨਾਲ ਵਿਤਕਰਾ ਹੁੰਦਾ ਹੈ ਉਹਨੂੰ ਕਿਵੇਂ ਮਿਟਾਉਣਾ ਹੈ। ਹਾਂ ਤਾਂ ਅਸੀਂ ਪੰਜਾਬੀ ਨਾ। ਇੱਕ ਛੋਟੀ ਜਿਹੀ ਲਾਈਨ ਕਹਿ ਕੇ ਫਿਰ ਮੈਂ ਉਹ ਦਰਸ਼ਨ ਦੀ ਗੱਲ ਕਰਦਾ।
ਹਾਂਜੀ ਹਾਂ।
ਮੈਨੂੰ ਇੱਕ ਇੱਥੇ ਆਉਣ ਤੋਂ ਪਹਿਲਾਂ ਜੀ, ਕੁਝ ਦਿਨ ਪਹਿਲਾਂ ਇੱਕ ਆਇਆ ਹੋਇਆ ਆਨਲਾਈਨ ਚਿੱਠੀ, ਈਮੇਲ, ਵੀ ਆਹ ਫਲਾਣੀ ਫਲਾਣੀ ਅਸੀਂ ਵਰਕਸ਼ਾਪ ਕਰਨੀ ਆ ਵਿਗਿਆਨ ਦੇ ਪ੍ਰਸਾਰ ਬਾਰੇ, ਤੇ ਹਿੰਦੀ ਭਾਸ਼ੀ ਸੂਬਿਆਂ ਦੀ ਅਸੀਂ ਰੱਖੀ ਹੈ, ਤੇ ਤੁਸੀਂ ਆਪਣੇ ਵਲੰਟੀਅਰ ਭੇਜ ਦਿਓ।
ਹਾਂਜੀ। ਹੂੰ ਹੂੰ ਹੂੰ
ਮੈਂ ਉਹਦੇ 'ਤੇ ਛੱਡਤਾ।
ਹੂੰ ਹੂੰ
ਫਿਰ ਉਹਨਾਂ ਦਾ ਆਇਆ ਫੋਨ ਕਿ ਡਾਕਟਰ ਸਾਹਿਬ ਤੁਸੀਂ ਉਹਦਾ, ਮੈਂ ਜੀ ਉਹ ਤਾਂ ਹਿੰਦੀ ਭਾਸ਼ੀ ਸੂਬਿਆਂ ਵਾਸਤੇ ਹੈ, ਅਸੀਂ ਤਾਂ ਹਿੰਦੀ ਭਾਸ਼ੀ ਹੈ ਹੀ ਨਹੀਂ।
ਹੂੰ ਹਾਂਜੀ। ਬਿਲਕੁਲ।
ਤੋ ਨਹੀਂ ਨਹੀਂ ਸਾਡਾ, ਮੈਂ ਜੀ ਮਤਲਬ ਦਾ ਗੱਲ ਨਹੀਂ ਹੈ, ਤੁਸੀਂ ਹਿੰਦੀ ਭਾਸ਼ੀ ਲਿਖਿਆ ਨਾ, ਅਸੀਂ ਹਿੰਦੀ ਭਾਸ਼ੀ ਹੈ ਨਹੀਂ, ਤੇ ਤੁਸੀਂ ਸਾਨੂੰ ਉਹਦੇ ਨਾਲ ਹੀ ਨੂਲੀ ਜਾਂਦੇ ਹੋ।
ਹਾਂਜੀ। ਬਿਲਕੁਲ। ਹਾਂਜੀ।
ਫਿਰ ਉਹਨਾਂ ਨੇ ਤਿੰਨ ਚਾਰ ਵਾਰੀ ਤੋਂ ਬਾਅਦ ਕਿਹਾ, ਮੈਂ ਕਿਹਾ ਦੇਖੋ ਜੀ ਮੇਰਾ ਇਹਦੇ 'ਤੇ ਨਾ ਫਲਸਫੇ ਦੇ ਤੌਰ 'ਤੇ ਮਤਭੇਦ ਹੈ।
ਹਾਂ।
ਸਾਡੇ ਕੋਲ ਤਾਂ ਸਾਡੀ ਲਿਪੀ ਹੈਗੀ, ਅਸੀਂ ਤਾਂ ਬਚ ਗਏ।
ਹਾਂਜੀ।
ਰਾਜਸਥਾਨੀ, ਆਪਣਾ ਭੋਜਪੁਰੀ, ਹਿਮਾਚਲੀ, ਪਹਾੜੀ, ਕੁਮਾਊਂ, ਹਰਿਆਣਵੀ, ਬਿਹਾਰੀ, ਝਾਰਖੰਡੀ, ਇਹਨਾਂ ਕੋਲ ਲਿਪੀ ਨਹੀਂ ਹੈ।
ਹਾਂਜੀ।
ਇਹ ਸਭ ਨੂੰ ਹਿੰਦੀ ਭਾਸ਼ੀ ਕਹਿੰਦਾ ਕਿਉਂਕਿ ਇਹਨਾਂ ਕੋਲ ਲਿਪੀ ਉਹ ਹੈ ਦੇਵਨਾਗਰੀ।
ਹਾਂ, ਸਾਰਿਆਂ ਨੂੰ ਉਹਦੇ ਵਿੱਚ।
ਸੋ ਸਾਡੇ ਅਸੀਂ ਬਚੇ ਹੋਏ ਹਾਂ। ਫਿਰ ਉਹਨਾਂ ਨੂੰ ਸਮਝ ਆਈ ਕਿ ਨਹੀਂ ਅੱਗੇ ਤੋਂ ਅਸੀਂ ਇਹੀ ਕਰਾਂਗੇ। ਹੁਣ ਜਦ ਅਸੀਂ ਭਾਰਤੀ ਦਰਸ਼ਨ ਕਹਿ ਕੇ ਅਸੀਂ ਪੰਜਾਬ ਦੇ ਦਰਸ਼ਨ ਲੁਕੋ ਦਿੰਦੇ ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਕੋਈ ਬਹੁਤ ਉੱਚੇ ਹਾਂ, ਪਰ ਅਸੀਂ ਵੀ ਹਾਂ।
ਹਾਂ, ਬਿਲਕੁਲ। ਹੂੰ ਹੂੰ ਐਗਜ਼ੈਕਟਲੀ।
ਬਾਬੇ ਨੇ ਕਿਹਾ ਹਉ ਹਉਮੈ ਵਿੱਚੋਂ ਖੋਵੇ।
ਐਗਜ਼ੈਕਟਲੀ।
ਉਹਨਾਂ ਨੇ ਇਹ ਨਹੀਂ ਕਿਹਾ ਵੀ ਬਿਲਕੁਲ ਹਉਮੈ ਖਤਮ ਹੈ, ਹਉਮੈ ਦੀਰਘ ਰੋਗ ਹੈ ਦਾਰੂ ਵੀ ਇਸ ਮਾਹੇ।
ਹਾਂ, ਦਾਰੂ ਵੀ।
ਜੇ ਅਸੀਂ ਜਮਾਂ ਹੀ ਮਿੱਟੀ ਹੋ ਗਏ ਫਿਰ ਤਾਂ ਸਾਨੂੰ ਅਗਲਾ ਖਾ ਜਾਊਗਾ, ਪਰ ਜੇ ਅਸੀਂ ਕਹੀਏ ਅਸੀਂ ਹੀ ਹਾਂ, ਹੋਰ ਕੋਈ ਹੈ ਹੀ ਨਹੀਂ, ਤਾਂ ਫਿਰ ਅਸੀਂ ਜ਼ਿਆਦਾ ਉਹ ਹੋ ਗਏ।
ਹਾਂ, ਬਿਲਕੁਲ।
ਸੋ ਅਸੀਂ ਵੀ ਹਾਂ, ਇਸ ਚੋਂ ਨਿਕਲਿਆ ਪੰਜਾਬੀ ਦਾ ਜਿਹੜਾ ਮੈਂ ਦਰਸ਼ਨ ਦੀ ਕੋਸ਼ਿਸ਼ ਕਰ। ਹੁਣ ਦੋ ਲਾਈਨਾਂ 'ਚ, ਮੈਂ ਚਾਰ ਲਾਈਨਾਂ 'ਚ ਦਰਸ਼ਨ ਦੀ ਵੀ ਗੱਲ, ਜਿਹੜਾ ਸਵਾਲ ਹੈ,
ਹਾਂਜੀ ਹਾਂਜੀ
ਜੇ ਅਸੀਂ ਦੇਖੀਏ ਹੜੱਪਾ ਮਹਿੰਜੋਦਾੜੋ ਦੀ ਸੱਭਿਅਤਾ ਜਿਹਦੇ ਦਰਸ਼ਨ ਦੇ ਨਿਸ਼ਾਨ ਮਿਲਦੇ ਨੇ, ਅੱਜ ਤੱਕ ਕਿਸੇ ਕਿਤਾਬ 'ਚ ਕਿਸੇ ਸਾਹਿਤ 'ਚ ਲਿਖਿਆ ਨਹੀਂ ਵੀ ਉਹ ਵੀ ਕੋਈ ਦਰਸ਼ਨ ਹੈ, ਕਿਉਂਕਿ ਉਹਦੀ ਲਿਪੀ ਨਹੀਂ ਪੜ੍ਹੀ ਗਈ।
ਹਾਂਜੀ ਹਾਂਜੀ।
ਉੱਥੇ ਅਮੀਰ ਵੀ ਸੀ, ਗਰੀਬ ਵੀ ਸੀ, ਉੱਥੇ ਅਨਾਜ ਵੀ ਇਕੱਠਾ ਕਰਿਆ ਜਾਂਦਾ ਸੀ, ਉੱਥੇ ਖੇਤੀ ਵੀ ਹੁੰਦੀ ਸੀ, ਜ਼ਮੀਨ ਦੋਜ਼ ਨਾਲੀਆਂ ਸੀ, ਘਰ ਬਣੇ ਹੋਏ ਸੀ, ਇੰਪਲੀਮੈਂਟ ਸੀ। ਤੇ ਉਹ ਦਰਸ਼ਨ ਕੀ ਸੀ, ਉਹਨੂੰ ਮੈਂ ਸਟੱਡੀ ਕਰਿਆ।
ਉਹ ਸੀ ਯਥਾਰਥਵਾਦ। ਹੁਣ ਯਥਾਰਥਵਾਦ ਕਿਹਨੂੰ ਕਹਿੰਦੇ ਨੇ?
ਹੂੰ
ਕਈ ਬੰਦੇ ਸਮਝਦੇ ਨੇ ਵੀ ਜਿਹੜਾ ਐਨ ਕੰਕਰੀਟ ਸਾਹਮਣੇ ਦਿਖੇ ਸਿਰਫ ਉਹੀ ਯਥਾਰਥਵਾਦ ਹੈ। ਯਥਾਰਥਵਾਦ ਦਾ ਮਤਲਬ ਇਹ ਹੈ ਵੀ ਜੋ ਤੁਹਾਨੂੰ ਜਿਸ ਤਰ੍ਹਾਂ ਸਮਝ ਆਉਂਦਾ ਹੈ ਉਸ ਨੂੰ ਤੁਸੀਂ ਯਥਾਰਥ ਮੰਨਦੇ ਹੋ।
ਹੂੰ
ਜਿਹੜੀਆਂ ਚੀਜ਼ਾਂ ਤੁਸੀਂ ਉਹਨਾਂ ਨੇ ਕਿਸੇ ਸੰਦ ਦੀ ਪੂਜਾ ਨਹੀਂ ਕਰੀ ਹੋਈ, ਕਿਸੇ ਚੀਜ਼ ਦੀ ਪੂਜਾ ਨਹੀਂ ਕਰੀ ਹੋਈ, ਨਾਲੀਆਂ ਬਣਾਉਣ ਵੇਲੇ ਕੋਈ ਪੂਜਾ ਨਹੀਂ ਕਰੀ ਹੋਈ, ਕਿਤੇ ਕੋਈ ਤੁਹਾਨੂੰ ਮੰਦਰ ਹੋਰ ਕੁਝ ਨਹੀਂ ਮਿਲਦਾ।
ਹੂੰ ਹੂੰ
ਪਰ ਉਹ ਨਾਲ ਦੀ ਨਾਲ ਇਹ ਵੀ ਮੰਨਦੇ ਕੋਈ ਪਸ਼ੂਪਤੀ ਨਾਥ ਹੈ, ਕਿਉਂਕਿ ਪਸ਼ੂ ਦੇਵਤੇ ਸੀ ਉਹਨਾਂ ਵਾਸਤੇ, ਉਹ ਪਸ਼ੂਪਤੀ ਨਾਥ ਦੀ ਪੂਜਾ ਵੀ ਕਰਦੇ ਸੀ।
ਹਾਂ
ਸੋ ਕੁਦਰਤ ਦੀਆਂ ਸ਼ਕਤੀਆਂ ਜਿਹੜੀਆਂ ਸਾਨੂੰ ਸਮਝ ਨਹੀਂ ਆਉਂਦੀਆਂ, ਉਹਦਾ ਅਸੀਂ ਕੋਈ ਨਾ ਕੋਈ ਬਣਾ ਲਿਆ ਵੀ ਇਹਦਾ ਮਤਲਬ ਆਹ ਹੋਏਗਾ, ਉਹ ਵੀ ਯਥਾਰਥ ਹੈ। ਯਥਾਰਥ ਇਹ ਹੈ ਉਹਦੇ 'ਚ ਕਿ ਸਾਨੂੰ ਸਮਝ ਨਹੀਂ ਆਇਆ ਹੋਇਆ, ਅਸੀਂ ਆਪਦੇ ਬੁੱਧੀ ਨਾਲ ਜਿਹੋ ਜਿਹਾ ਸਮਝਣਾ ਸੀ ਸਮਝ ਲਿਆ, ਸਾਨੂੰ ਕਿਸੇ ਨੇ ਨਹੀਂ ਕਿਹਾ। ਜਿਹੜਾ ਸਾਡੇ ਸਾਹਮਣੇ ਵੀ ਆਹ ਟੇਬਲ ਪਿਆ, ਇਹਨੂੰ ਅਸੀਂ ਮੰਨ ਲਿਆ ਇਹ ਟੇਬਲ ਗੋਲ ਹੈ, ਅਸੀਂ ਮੰਨ ਲਿਆ ਗੋਲ ਹੈ। ਸੋ ਇਸ ਕਰਕੇ ਉਹ ਯਥਾਰਥਵਾਦ ਸੀ। ਫਿਰ ਯਥਾਰਥਵਾਦ ਤੋਂ ਬਾਅਦ ਹੌਲੀ ਹੌਲੀ ਜਦ ਰਿਗਵੇਦ ਆਇਆ, ਰਿਗਵੇਦ ਯਥਾਰਥਵਾਦ ਤੋਂ ਥੋੜ੍ਹਾ ਘੱਟ ਗਿਆ, ਪਰ ਰਿਹਾ ਯਥਾਰਥਵਾਦੀ।
ਹਾਂਜੀ। ਹੂੰ ਹੂੰ
ਤੇ ਇਹਦੇ ਵਿੱਚ ਆ ਕੇ ਉਹਨਾਂ ਨੇ ਕਿਹਾ ਹੇ ਇੰਦਰ, ਮੂੰਹ ਤਾਂ ਕਹਿੰਦੇ ਨੇ ਵੀ ਸਾਰਾ ਫਸਲ ਸਾਡੀ ਹੋ ਰਹੀ ਹੈ, ਹੋਰ ਹੈ, ਫਿਰ ਕਹਿੰਦੇ ਸਾਡੀ ਫਸਲ ਹੋਰ ਚੰਗੀ ਹੋ ਜੇ,
ਹੂੰ
ਠੀਕ ਹੈ, ਕਿਉਂਕਿ ਉਹ ਸਮਝਦੇ ਕੁਦਰਤ 'ਚ ਆਪੇ ਹੋਣਾ, ਸਾਡੇ ਵੱਸ 'ਚ ਨਹੀਂ ਹੋਣਾ।
ਬਿਲਕੁਲ।
ਉਹਨੇ ਪਰ ਐਂ ਤਾਂ ਨਹੀਂ ਵੀ ਫਸਲ ਬੀਜਣੋਂ ਹਟ ਗਈ, ਪਹੀਆ ਰੱਥ ਹੋਰ ਸਾਰਾ ਕੁਝ ਕਰਦੇ ਨੇ।
ਹੂੰ
ਸੋ ਇਸ ਤਰ੍ਹਾਂ ਕਰਦੇ ਕਰਦੇ ਜਦ ਅਸੀਂ ਅੱਗੇ ਆਉਂਦੇ ਹਾਂ, ਅੱਗੇ ਆ ਕੇ ਇੱਕ ਮਹਾਯਾਨ ਹੋਇਆ ਬੋਧੀਆਂ 'ਚ।
ਹੂੰ
ਮਹਾਯਾਨ ਨੇ ਬੋਧੀਆਂ ਨੇ ਦੋ ਹਿੱਸੇ ਨੇ, ਇੱਕ ਨੂੰ ਹੀਨਯਾਨ ਕਹਿੰਦੇ ਨੇ, ਇੱਕ ਮਹਾਯਾਨ। ਬੁੱਧ ਧਰਮ ਦੇ ਵਿੱਚ ਜਦ ਬ੍ਰਾਹਮਣਵਾਦ ਨੇ ਜਾਂ ਕਹੀਏ ਇਹ ਉਸਨੇ ਅਧਿਆਤਮਵਾਦ ਨੇ ਉਹਨੂੰ ਕਹਿੰਦੇ ਸੀ ਵਿਚਾਰਵਾਦ।
ਹੂੰ ਓਕੇ।
ਹੁਣ ਵਿਚਾਰਵਾਦ ਕੀ ਹੈ?
ਹੂੰ
ਵਿਚਾਰਵਾਦ ਦੇ ਦੋ ਹਿੱਸੇ ਨੇ, ਇੱਕ ਤਾਂ ਯਥਾਰਥਵਾਦ ਹੋ ਗਿਆ। ਦਰਸ਼ਨ ਦੇ ਵਿੱਚ ਵਿਚਾਰਵਾਦ ਦੇ ਦੋ ਹਿੱਸੇ ਨੇ। ਇੱਕ ਹੈਗਾ ਉਹ ਕਹਿੰਦਾ ਟੇਬਲ ਨਹੀਂ ਹੈ, ਆਹ ਸੋਫਾ ਨਹੀਂ ਹੈ, ਇਹ ਨਹੀਂ ਬੈਠੇ, ਆਹ ਲਾਈਟ ਨਹੀਂ ਹੈ, ਇਹ ਤਾਂ ਤੁਹਾਡੇ ਮਨ ਦਾ ਖਿਆਲ ਹੈ।
ਹੂੰ ਹੂੰ ਅੱਛਾ।
ਜਿਵੇਂ ਸੁਪਨੇ 'ਚ ਆਪਾਂ ਦੇਖਦੇ ਹਾਂ ਵੱਡੇ ਵੱਡੇ ਮਹਿਲ, ਜਾਂ ਜਾਗ ਖੁੱਲ੍ਹਦੇ ਕੁਛ ਨਹੀਂ ਹੁੰਦਾ, ਇਹ ਕਹਿੰਦੇ ਉਹ ਕੁਛ ਹੈ, ਇਹ ਹੈ ਨਹੀਂ, ਭਰਮ ਹੈ।
ਹੂੰ ਹੂੰ ਭਰਮ। ਹੂੰ
ਫਿਰ ਲੋਕਾਂ ਨੇ ਆਖਿਆ ਵੀ ਜੇ ਭਰਮ ਹੈ ਫਿਰ ਤੁਸੀਂ ਇਹਨੂੰ ਪਰਾਂ ਕਿਉਂ ਕਰਦੇ ਹੋ?
ਹੂੰ ਹੂੰ ਹੂੰ
ਸੁਪਨੇ 'ਚ ਤਾਂ ਪਰਾਂ ਕਰਨ ਦੀ ਲੋੜ ਨਹੀਂ ਪੈਂਦੀ। ਫਿਰ ਉਹਨਾਂ ਨੇ ਜਿਹੜੇ ਅਗਲੇ ਵਿਚਾਰਵਾਨ ਆਏ, ਉਹਨਾਂ ਨੇ ਕਿਹਾ ਨਹੀਂ, ਦੋ ਗੱਲਾਂ ਨੇ, ਇਹ ਵਿਹਾਰਕ ਸੱਚ ਤਾਂ ਹੈਗਾ, ਰਹਿਣ ਵਾਸਤੇ, ਚੱਲਣ ਫਿਰਨ ਵਾਸਤੇ, ਖਾਣ ਪੀਣ ਵਾਸਤੇ ਸੱਚ ਹੈ, ਪਰ ਪਰਮ ਤੱਤ ਹੋਰ ਹੈ।
ਹੂੰ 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 ਅੱਛਾ।
ਪਰਮ ਤੱਤ ਤੇ ਜ਼ੀਰੋ ਹੈ, ਹੈ ਕੁਛ ਨਹੀਂ, ਇਹ ਪਰਮ ਤੱਤ ਹੈ।
ਹੂੰ
ਫਿਰ ਇਸ ਤੋਂ ਅੱਗੇ ਵੱਧਦਾ ਵੱਧਦਾ ਫਲਸਫਾ ਆਇਆ, ਜਿਹੜਾ ਐਕਚੁਅਲ ਬੁੱਧ ਦਾ ਫਲਸਫਾ ਸੀ, ਉਹ ਸੀ ਵੀ ਇਹ ਤਾਂ ਪਦਾਰਥਵਾਦ। ਉਹਦੇ 'ਚ ਉਦੋਂ ਪਹਿਲਾਂ ਹੋਇਆ ਸਾਂਖ ਸ਼ਾਸਤਰ,
ਅੱਛਾ ਅੱਛਾ।
ਉਹਦੇ 'ਚ ਕਪਲ ਮੁਨੀ ਸੀ, ਉਹਨੇ ਆਪਦੀ ਬਗਲੀ 'ਚ ਆਟਾ ਪਾਇਆ ਹੋਇਆ ਸੀ, ਉਹ ਤੁਰਿਆ ਜਾ ਰਿਹਾ, ਉਹਨੂੰ ਕੁਛ ਪਤਾ ਨਹੀਂ।
ਹੂੰ ਹੂੰ ਹੂੰ
ਜਿਵੇਂ ਨਿਊਟਨ ਨੇ ਖੋਜ ਕਰੀ ਨਾ, ਐਦਾਂ ਹੀ ਖੋਜ ਹੋਈ। ਉਹ ਬਗਲੀ 'ਚ ਕਿਤੇ ਮਾੜੀ ਮੋਟੀ ਸੂਈ ਨੁਮਾ ਮੋਰੀ ਸੀ, ਉਹ 'ਚੋਂ ਆਟਾ ਗਿਰਦਾ ਗਿਆ, ਗਿਰਦਾ ਗਿਆ, ਕਿਤੇ ਉਹਨੇ ਧਿਆਨ ਵੀ ਨਹੀਂ ਕਰਿਆ, ਉਹ ਅੱਧੀ ਹੋ ਗਈ ਬਗਲੀ।
ਮੋਰੀ। ਹੂੰ ਹੂੰ
ਫਿਰ ਉਹਨੂੰ ਪਤਾ ਹੈ ਇਹ ਕੀ ਹੋਇਆ। ਫਿਰ ਉਹਨੇ ਸੋਚਿਆ ਵੀ ਤਾਂ ਕਣਾਂ ਦਾ ਬਣਿਆ ਸੰਸਾਰ, ਛੋਟੇ ਛੋਟੇ ਕਣ ਸੀ ਜਿਹਦੀ ਐਡੀ ਵੱਡੀ ਬਗਲੀ ਬਣੀ ਹੋਈ ਸੀ।
ਹੂੰ
ਅਸਲ 'ਚ ਆਟਾ ਇੱਕ ਚੀਜ਼ ਨਹੀਂ ਸੀ, ਇਹ ਤਾਂ ਛੋਟੇ ਛੋਟੇ ਕਣ ਸੀ।
ਆ ਕਿਆ ਬਾਤ ਹੈ। ਹਾਂ ਹਾਂ
ਫਿਰ ਉਹਨੂੰ ਕਣਾਦ ਕਹਿਣ ਲੱਗਾ, ਕਹਿੰਦਾ ਸਾਰਾ ਸੰਸਾਰ ਕਣਾਂ ਦਾ ਬਣਿਆ ਹੋਇਆ ਹੈ ਤੇ ਇਹ ਕਣਾਂ ਦੇ ਜੋੜ, ਗਿਣਤੀ ਬਦਲ ਦੋ, ਤਰਤੀਬ ਬਦਲ ਦੋ, ਇਹ ਨਵੀਂ ਚੀਜ਼ ਬਣ ਜਾਂਦੀ ਹੈ।
ਹਾਂ। ਹੂੰ ਹੂੰ
ਉਹਦੇ ਵਿੱਚ ਆ ਕੇ ਜਦ ਜੈਨ ਮੁਨੀ ਆਏ,
ਹੂੰ
ਉਹਨਾਂ ਦੇ ਸਾਹਮਣੇ ਸਵਾਲ ਖੜ੍ਹਾ ਹੋ ਗਿਆ ਵੀ ਜੇ ਕਣਾਂ ਦਾ ਹੀ ਬਣਿਆ ਹੋਇਆ ਹੈ ਤੇ ਫਿਰ ਤੁਸੀਂ ਮਿੱਟੀ ਕਿਉਂ ਨਹੀਂ ਖਾ ਲੈਂਦੇ, ਕਣਕ ਕਿਉਂ ਖਾਂਦੇ ਹੋ? ਕਿਉਂਕਿ ਉਦੋਂ ਤੱਕ ਤਾਂ ਕਣਕ ਹੈਗੀ ਸੀ।
ਹੂੰ। ਬਿਲਕੁਲ।
ਤੇ ਉਹਨਾਂ ਨੇ ਆਖਿਆ ਵੀ ਕਣ ਹੀ ਦੋ ਪ੍ਰਕਾਰ ਦੇ ਨੇ, ਇੱਕ ਜੀਵਤ ਨੇ, ਇੱਕ ਨਿਰਜੀਵ ਨੇ।
ਹੂੰ। ਅੱਛਾ
ਨਿਰਜੀਵ ਨਿਰਜੀਵ ਮਾਦਾ ਬਣਾਉਂਦੇ ਨੇ, ਸਜੀਵ ਕਣ ਸਜੀਵ ਬਣਾਉਂਦੇ ਨੇ।
ਅੱਛਾ।
ਤੇ ਇਸੇ ਕਰਕੇ ਜਿਹੜੇ ਜੈਨੀ ਨੇ ਨਾ, ਉਹ ਮੂੰਹ ਤੇ ਪੱਟੀ ਬੰਨ੍ਹਦੇ ਨੇ, ਉਹ ਪੱਟੀ ਕੁੱਚ ਲੈ ਕੇ ਤੁਰਦੇ ਨੇ, ਪਾਣੀ 'ਚ ਸੁਆਹ ਪਾ ਕੇ ਪੀਂਦੇ ਵੀ ਉਹ ਕਣ ਨਾ ਮਰ ਜਾਣ ਜਿਹੜੇ ਜੀਵਨ ਦਾ ਆਧਾਰ ਨੇ।
ਹਾਂ, ਮੂੰਹ ਤੇ ਪੱਟੇ ਜਾਂਦੇ। ਬਿਲਕੁਲ ਬਿਲਕੁਲ। ਹਾਂ। ਓਕੇ। ਹਾਂਜੀ ਹਾਂਜੀ।
ਸੂਰਜ ਤੋਂ ਪਹਿਲਾਂ ਰੋਟੀ ਨਹੀਂ ਖਾਂਦੇ। ਸੋ ਇਹ ਅਗਲਾ ਫਲਸਫੇ ਦਾ ਪੜਾਅ ਸੀ ਵੀ ਚਲੋ ਕਣ ਤਾਂ ਹੈਗੇ ਨੇ, ਕਣਾਂ ਨਾਲ ਹੀ ਆ, ਪਰ ਦੋ ਪ੍ਰਕਾਰ ਦੇ ਨੇ।
ਹੂੰ ਹੂੰ
ਫਿਰ ਅੱਗੇ ਵਿਗਿਆਨ ਵਿਕਸਿਤ ਹੁੰਦੀ ਗਈ, ਜਿਹਦੇ ਵਿੱਚ ਇਹ ਹੋਇਆ ਕਿ ਤਾਂ ਭਾਈ ਬੇਜਾਨ ਚੋਂ ਜਾਨਦਾਰ ਬਣਦਾ।
ਹੂੰ।
ਉਹ ਗੁਰੂ ਨਾਨਕ ਦੇ ਫਲਸਫੇ ਚੋਂ ਆਇਆ ਸਾਹਮਣੇ।
ਹਾਂ।
ਉਹਨਾਂ ਆਖਿਆ ਅਰਬਦ ਨਰਬਦ ਧੁੰਦੂ ਕਾਰਾ, ਧਰਨ ਨ ਗੱਗ ਨ ਹੁਕਮ ਪਾਰਾ।
ਤੂੰ ਕਰ ਹੁਕਮ ਪਰ।
ਠੀਕ ਹੋ ਗਿਆ।
ਹਾਂ।
ਤੇ ਸੁਨ ਸਮਾਦ ਲਗਾਇਂਦਾ, ਇੱਥੇ ਤਾਂ ਸੁਣਨੀ ਸੁਣ ਸੀ।
ਹੂੰ
ਨਾ ਤਦ ਗੋਰਖ ਨਾਮ ਛਿੰਦਾ, ਨਾ ਤਦ ਜੀਉ ਨਾ ਜਿੰਦਾ, ਪਾਪ ਪੁੰਨ ਤਬ ਕਾਇ ਤੇ ਕਹਾਇਂਦਾ।
ਹੂੰ ਹੂੰ।
ਹੁਣ ਇੱਥੇ ਗੁਰੂ ਸਾਹਿਬ ਨੇ ਦੱਸਿਆ ਸਿੱਧਾਂ ਨਾਲ ਜਿਹੜੀ ਚਰਪਨਾਥ ਸੀ ਉਹਨਾਂ ਦਾ ਗੁਰੂ, ਉਹਨਾਂ ਬਹਿਸ ਹੋਈ, ਕਹਿੰਦੇ ਉਦੋਂ ਤਾਂ ਤੁਸੀਂ ਕਹਿੰਦੇ ਹੋ ਵੀ ਇਹ ਸਾਰਾ ਬ੍ਰਹਮੰਡ ਹੈ ਜਿਹੜਾ ਇਹ ਪਾਪ ਪੁੰਨ ਨਾਲ ਚੱਲਦਾ ਹੈ।
ਹਾਂ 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 ਹਾਂ।
ਕਹਿੰਦੇ ਜੇ ਪਾਪ ਪੁੰਨ ਨਾਲ ਚੱਲਦਾ ਹੈ, ਇਹਦੀ ਤਾਂ ਬ੍ਰਹਮੰਡ ਤਾਂ ਉਦੋਂ ਵੀ ਚੱਲਦਾ ਸੀ ਜਦ ਇੱਥੇ ਕੋਈ ਜੀਵ ਹੀ ਨਹੀਂ ਸੀ, ਕਿਉਂਕਿ ਇਹ ਤਾਂ ਜੀਵਤ ਨਾਲ ਜੁੜਿਆ ਪਾਪ ਪੁੰਨ ਤਾਂ ਉਦੋਂ ਦੱਸੋ ਕਿਵੇਂ ਚੱਲਦਾ ਸੀ।
ਹੈ ਹੀ ਨਹੀਂ ਸੀ। ਹੂੰ ਹੂੰ।
ਇੱਥੇ ਅੜਾਉਣੀ ਆ ਗਈ। ਫੇਰ ਬਾਬੇ ਨੇ ਦੱਸਿਆ ਚੱਲਦਾ ਕਿਵੇਂ ਹੈ।
ਹਾਂ
ਉਹ ਜਪਜੀ ਸਾਹਿਬ 'ਚ ਪਹਿਲਾਂ ਹੀ ਅਸੀਂ ਪੜ੍ਹਦੇ ਹਾਂ, ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਕੁਛ ਟੁੱਟਦਾ ਕੁਛ ਜੁੜਦਾ, ਕੁਛ ਟੁੱਟਦਾ ਕੁਛ ਜੁੜਦਾ, ਇਸੇ ਨਾਲ ਹੀ ਕੰਮ ਚੱਲਦਾ।
ਹਾਂ। ਵਿਜੋਗ ਕਾਰ ਚਲਾਵੇ।
ਅੱਗੇ ਜਾ ਕੇ ਲਿਖਿਆ ਵਿਜੋਗੀ ਮੇਲ ਵਿਛੜਿਆ ਸੰਜੋਗੀ ਮੇਲ।
ਹਾਂ
ਕਹਿੰਦੇ ਜਿਹੜਾ ਮਿਲਿਆ ਹੋਇਆ ਉਹ ਵਿਜੋਗ ਨਾਲ ਵਿਖਰ ਜਾਂਦਾ ਤੇ ਸੰਜੋਗ ਨਾਲ ਫੇਰ ਮਿਲ ਜਾਂਦਾ।
ਹਾਂ।
ਆਹੀ ਸਭ ਕੁਝ ਚੱਲਦਾ ਹੈ। ਇਹ ਪੋਜ਼ੀਟਿਵ ਤੇ ਨੈਗੇਟਿਵ ਦੀ ਟੱਕਰ ਹੈ, ਇਹ ਅਗਲੀ ਐਡਵਾਂਸਮੈਂਟ ਹੈ। ਇਹ ਅੱਜ ਹਕੀਕਤ ਵਿਗਿਆਨ ਵੀ ਇਹੀ ਮੰਨਦੇ ਆ ਵੀ ਪੋਜ਼ੀਟਿਵ ਨੈਗੇਟਿਵ ਦੀ ਟੱਕਰ ਹੈ। ਹਾਲਾਂਕਿ ਇੱਕ ਗੱਲ ਜਿਹਦੇ ਚ ਅਜੇ ਵਿਗਿਆਨ ਥੋੜ੍ਹੀ ਜਿਹੀ ਮੈਂ ਕਹਾਂਗਾ, ਉਹ ਕਹਿੰਦੇ ਜੀ ਇੱਥੇ ਧਮਾਕਾ ਹੋ ਗਿਆ, ਉਹ ਨਹੀਂ ਦੱਸਦੇ ਕਾਹਦੇ ਚ ਧਮਾਕਾ ਹੋਇਆ, ਕੀ ਸੀ।
ਹਾਂਜੀ। ਹੂੰ।
ਉਹਦਾ ਜਵਾਬ ਵੀ ਗੁਰੂ ਨਾਨਕ ਦੇਵ ਜੀ ਨੇ ਉਦੋਂ ਪਹਿਲਾਂ ਦਿੱਤਾ ਹੋਇਆ।
ਹਾਂਜੀ।
ਉਹਨੇ ਕਿਹਾ ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਓ, ਘਟ ਘਟ ਜੋਤ ਸਮਾਏ।
ਹੂੰ ਹੂੰ। ਜਲ ਹੋਏ। ਹਾਂ।
ਸਵਾਲ ਖੜਾ ਕਰਿਆ ਹੋਇਆ ਕਿ ਵਿਦ ਸਜਿਓ ਪ੍ਰਥਮ ਸੰਸਾਰਾ, ਪਹਿਲਾਂ ਸੰਸਾਰ ਬਣਿਆ ਕਿਵੇਂ?
ਹੂੰ ਹੂੰ।
ਉਹ ਕਹਿੰਦੇ ਐਂ ਬਣਿਆ।
ਉਹ ਸਾਚਾ ਕੀ ਹੈ? ਉਹ ਹੈਗਾ ਨਿਰੰਕਾਰ, ਜਿਹਨੂੰ ਆਪਾਂ ਕਹਿੰਦੇ ਆ ਨਿਰਗੁਣ ਰੂਪ।
ਨਿਰਗੁਣ ਰੂਪ।
ਸੋ ਗੁਰੂ ਨਾਨਕ ਦੇਵ ਦੇ ਫਲਸਫੇ ਦੇ ਵਿੱਚ ਆਇਆ ਪਹਿਲੀ ਵਾਰੀ ਕਿ ਇਹ ਜਿਹੜਾ ਜਦ ਇਹ ਸਾਨੂੰ ਨਜ਼ਰ ਨਹੀਂ ਆ ਰਿਹਾ ਕੁਝ ਵੀ, ਉਹ ਨਿਰਗੁਣ ਰੂਪ ਹੈ ਉਹਦਾ, ਤੇ ਉਹਦੇ ਹੀ ਸਰਗੁਣ ਰੂਪ ਹੈ।
ਹਾਂ।
ਨਿਰਗੁਣ ਤੇ ਸਰਗੁਣ ਦੋਨੇ ਇੱਕ ਦੂਜੇ ਦੇ ਵਿੱਚ ਰਹਿੰਦੇ ਨੇ। ਨਿਰਗੁਣ ਤੋਂ ਬਿਨਾਂ ਸਰਗੁਣ ਨਹੀਂ ਰਹਿ ਸਕਦਾ, ਸਰਗੁਣ ਤੋਂ ਬਿਨਾਂ ਨਿਰਗੁਣ ਨਹੀਂ।
ਸਰਗੁਣ ਤੋਂ
ਇਸੇ ਕਰਕੇ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਸਰੂਪ ਹੈ ਆਪਣਾ ਮੂਲ ਪਛਾਣ।
ਉਹ ਜੋਤ ਸਰੂਪ ਉਹ ਨਿਰਗੁਣ ਰੂਪ ਹੈ, ਤੇ ਜਿਹੜਾ ਸਰੀਰ ਦਿਖਦਾ ਮਨ, ਉਹ ਸਰਗੁਣ ਰੂਪ ਹੈ।
ਹਾਂ ਹਾਂ
ਸੋ ਇਸ ਕਰਕੇ ਇਹ ਫਲਸਫਾ ਜਿਹੜਾ ਇਹ ਪੰਜਾਬ ਦਾ ਫਲਸਫਾ, ਇੰਨੇ ਫਲਸਫੇ ਦੇ ਵਿਚਾਰਵਾਦ, ਯਥਾਰਥਵਾਦ, ਵਿਚਾਰਵਾਦ, ਵਿਹਾਰਕ ਸੱਚ, ਤੇ ਇਸ ਤੋਂ ਅੱਗੇ ਪਰਮ ਤੱਤ, ਇਸ ਤੋਂ ਅੱਗੇ ਜਿਹਨੂੰ ਇਹ ਕਈ ਜਿਹੜੇ ਅੱਜ ਕੱਲ੍ਹ ਦੇ ਮਾਡਰਨ ਕਹਿੰਦੇ ਡਾਇਲੈਕਟਿਕਸ, ਵੀ ਇੱਕ ਦੂਜੇ ਦੇ ਭੇੜ ਨਾਲ ਬਣਦਾ ਹੈ।
ਹਾਂ ਹਾਂ ਹਾਂ
ਇਹ ਭੇੜ ਵਾਲਾ ਹਿੱਸਾ ਕਿ ਕਿਵੇਂ ਇੱਕ ਦੂਜੇ ਦਾ ਭੇੜ ਹੈ ਦੋ ਦਾ, ਉਹਦੇ ਵਿੱਚੋਂ ਨਵੀਂ ਚੀਜ਼ ਬਣੀ ਜਾ ਰਹੀ ਹੈ। ਸੋ ਇਹ ਜਿਹੜਾ ਫਲਸਫਾ ਇਹ ਪੰਜਾਬ ਦੇ ਵਿੱਚ ਸਾਰੇ ਦਾ ਸਾਰਾ ਇਸੇ ਚੀਜ਼ ਗੀਤਾ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਜਦ ਅਰਜੁਨ ਨੂੰ ਕਹਿੰਦੇ ਨੇ ਕਿ ਤੂੰ ਲੜ।
ਹਾਂਜੀ। ਲੜ।
ਮੈਨੂੰ ਇੱਕ ਦਿਨ ਫੋਨ ਆ ਗਿਆ ਕਿ ਡਾਕਟਰ ਸਾਹਿਬ ਤੁਸੀਂ ਕਿਹਾ ਵੀ ਕ੍ਰਿਸ਼ਨ ਜੀ ਨੇ ਤਾਂ ਕਿਹਾ ਹੀ ਨਹੀਂ ਵੀ ਫਲ ਦੀ ਇੱਛਾ ਨਾ ਕਰ, ਤੇ ਕ੍ਰਿਸ਼ਨ ਜੀ ਨੇ ਕਿਹਾ ਵੀ ਫਲ ਦੀ ਇੱਛਾ ਨਹੀਂ ਕਰਨੀ।
ਹਾਂ ਹੂੰ ਹੂੰ
ਮੈਂ ਕਿਹਾ ਨਹੀਂ ਕਿਹਾ, ਨਹੀਂ ਮੰਨਿਆ। ਮੈਂ ਕਿਹਾ ਆਪਾਂ ਹੁਣੇ ਸੁਣਾ ਦਿੰਦੇ ਹਾਂ।
ਹੂੰ
ਕਹਿੰਦੇ ਦੱਸੋ। ਮੈਂ ਖੋਲੋ ਗੀਤਾ। ਕਹਿੰਦੇ ਤੁਹਾਡੇ ਕੋਲ ਹੈਗੀ? ਮੈਂ ਚੱਲ ਮੇਰੇ ਕੋਲ ਹੋਈ ਨਾ ਹੋਈ, ਤੁਸੀਂ ਖੋਲੋ।
ਹੂੰ
ਜੋ ਮੈਂ ਖੋ ਮੈਂ ਤਾਂ ਹੀ ਪੜ੍ਹ ਕੇ ਮੈਂ ਕਿਹਾ ਪਹਿਲੇ ਚੈਪਟਰ 'ਚ ਲਿਖਿਆ ਅਰਜੁਨ ਨੂੰ ਕ੍ਰਿਸ਼ਨ ਜੀ ਕਹਿ ਰਹੇ ਨੇ ਕਿ ਦੇਖ ਜੇ ਤੂੰ ਜਿੱਤ ਗਿਆ ਤਾਂ ਤੈਨੂੰ ਰਾਜ ਮਿਲੇਗਾ, ਜੇ ਹਾਰ ਗਿਆ ਫਿਰ ਸਵਰਗਾਂ 'ਚ ਤੇਰੀ ਬੱਲੇ ਬੱਲੇ ਹੋਏਗੀ।
ਹੂੰ ਹੂੰ
ਇਹ ਕੀ ਹੈ? ਜੇ ਫਲ ਨਹੀਂ, ਕ੍ਰਿਸ਼ਨ ਜੀ ਤਾਂ ਉਹਨੂੰ ਲਾਲਚ ਦੇ ਰਹੇ ਨੇ ਵੀ ਤੈਨੂੰ ਆਹ ਦੋਹਾਂ ਚੋਂ ਇੱਕ ਮਿਲੂ ਤੇ ਤੂੰ ਲੜ।
ਦੋਨੋਂ ਜ਼ਰਾ ਦੋਨੋਂ ਬਸ।
ਸੋ ਇਸ ਕਰਕੇ ਉਹਨਾਂ ਨੇ ਇਹ ਕਿਹਾ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਵੀ ਤੇਰਾ ਕੰਮ ਹੈ ਲੜਨਾ ਤੇ ਤੂੰ ਫਲ ਦੇ ਪਿੱਛੇ ਨਹੀਂ ਭੱਜਣਾ।
ਹਾਂ, ਪਿੱਛੇ ਨਹੀਂ ਭੱਜਣਾ।
ਸੋ ਇਸ ਕਰਕੇ ਜਿਹੜਾ ਲੜਨਾ ਆਪਦੇ ਹੱਕ ਵਾਸਤੇ, ਤੇਰਾ ਹੱਕ ਖੋਇਆ ਗਿਆ, ਲੜਨਾ, ਸਾਹਮਣੇ ਕੌਣ ਹੈ ਬਿਲਕੁਲ ਪਰਵਾਹ ਨਹੀਂ ਕਰਨੀ, ਤੇਰਾ ਜਾਤ ਭਾਈ ਹੈ, ਤੇਰਾ ਧਰਮ ਭਾਈ ਹੈ, ਤੇਰਾ ਗੁਰੂਜਨ ਹੈ, ਕਿਉਂਕਿ ਉਹਨੇ ਤੇਰਾ ਹੱਕ ਖੋਇਆ। ਜਿਹਨੇ ਤੇਰਾ ਹੱਕ ਖੋਇਆ ਉਹਦੇ ਖਿਲਾਫ ਲੜਨਾ, ਪਰ ਤੂੰ ਇਕੱਲੇ ਨਹੀਂ ਲੜ ਸਕਦਾ, ਤੈਨੂੰ ਲੋਕਾਂ ਨੂੰ ਨਾਲ ਲੈਣਾ ਪੈਣਾ।
ਹਾਂ, ਨਾਲ ਲੈਣਾ। ਡਾਕਟਰ ਸਾਹਿਬ, ਮੇਰਾ ਜੀ ਨਹੀਂ ਕਰਦਾ ਵੀ ਤੁਹਾਨੂੰ ਜਾਣ ਦੇਵਾਂ, ਗੱਲਾਂ ਬੰਦ ਖਤਮ ਕਰਨ ਨੂੰ ਜੀ ਨਹੀਂ ਕਰਦਾ। ਕਹਿੰਦੇ ਬੰਨੋ ਨਹੀਂ ਕੋ ਪਹਾੜ ਸਮੇਂ ਦੇ ਪੈਰੀਂ, ਰੋਕੋ ਨਹੀਂ ਕਿ ਰੈਣ ਦਿਵਸ ਦੇ ਗੇੜੇ, ਸਮਾਂ ਤੁਰਦਾ ਜਾਂਦਾ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਤੁਹਾਡਾ ਧੰਨਵਾਦ ਕਰ ਸਕਾਂ। ਤੇ ਅੰਤ ਦੇ ਵਿੱਚ ਕੁਛ ਤੁਸੀਂ ਕੋਈ ਫਿਕਰਾ ਕੋਈ ਕਹਿਣਾ ਚਾਹੋਗੇ ਤਾਂ ਅੰਦਰ?
ਇੱਕ ਲਾਈਨ ਮੈਂ ਕਹਾਂਗਾ ਆਪਣੇ ਸਾਰੇ ਪੰਜਾਬੀਆਂ ਨੂੰ ਵੀ, ਭਾਰਤੀਆਂ ਨੂੰ ਵੀ, ਦੁਨੀਆ ਦੇ ਲੋਕਾਂ ਨੂੰ ਵੀ, ਉਹ ਇਹ ਹੈ ਵੀ ਬਾਬੇ ਨਾਨਕ ਨੇ ਸਾਨੂੰ ਇਹ ਦੱਸਿਆ ਪਹਿਲੋ ਦੇ ਤੈਂ ਰਿਜ਼ਕ ਸੰਬਾਹਾ, ਪਾਛੇ ਦੇ ਤੈਂ ਜੰਤ ਉਪਾਹਾ।
ਹਾਂਜੀ।
ਇਸ ਬ੍ਰਹਮੰਡ ਦੇ ਵਿੱਚ ਜਿੰਨਾ ਕੁਝ ਸਾਧਨ ਨੇ ਉਹ ਸਭ ਦੇ ਸਾਂਝੇ ਨੇ, ਸਾਰਿਆਂ ਵਾਸਤੇ ਪੈਦਾ ਕੀਤਾ ਕੁਦਰਤ ਨੇ।
ਸਮਝੇ।
ਇਹ ਕੁਦਰਤ ਨੇ ਬ੍ਰਹਮੰਡ ਬਣਾਇਆ ਸੀ, ਨਹੀਂ ਬਣਾਇਆ। ਇਸ ਕਰਕੇ ਜਿਹੜੇ ਸਾਧਨ ਆਪਦੇ ਕੋਲ ਇਕੱਠੇ ਕਰੀ ਜਾ ਰਹੇ ਨੇ ਧੱਕੇ ਨਾਲ, ਉਹ ਕੁਦਰਤ ਦੇ ਵਿਰੋਧੀ ਵਰਤਾਰਾ ਹੈ, ਉਹਨਾਂ ਨੂੰ ਉਹ ਨਹੀਂ ਕਰਨਾ ਚਾਹੀਦਾ। ਤੇ ਜਿਨ੍ਹਾਂ ਦਾ ਖੋਹਿਆ ਜਾ ਰਿਹਾ ਤੇ 5 ਕਿਲੋ ਅੰਨ ਦੇ ਕੇ ਸਾਰਿਆ ਜਾ ਰਿਹਾ, ਉਹਨਾਂ ਨੂੰ ਆਪਦੇ ਹੱਕ ਵਾਸਤੇ ਜੋ ਕ੍ਰਿਸ਼ਨ ਜੀ ਨੇ ਅਰਜਨ ਨੂੰ ਕਿਹਾ ਕਿ 5 ਪਿੰਡ ਵੀ ਦਿੰਦੇ ਨਹੀਂ, ਉਹਦੇ ਵਾਸਤੇ ਲੜਨਾ ਚਾਹੀਦਾ, ਕਿਉਂਕਿ ਸਭ ਦਾ ਸਾਂਝਾ ਹੈ। ਤੇ ਬਾਬੇ ਨੇ ਕਿਹਾ ਸਭੇ ਸਾਂਝੀ ਵਾਲ ਸਦਾਇ ਤੋਂ ਕਿਸੇ ਨੇ ਦੱਸੇ ਮਾਰਾ ਨਹੀਂ।
ਕਿਆ ਬਾਤ ਹੈ, ਤੁਸੀਂ ਤਾਂ ਕਹਿੰਦੇ ਨੇ ਵੀ ਕੁੱਜੇ ਵਿੱਚ ਸਮੁੰਦਰ ਬੰਦ ਕਰ ਦਿੱਤਾ ਡਾਕਟਰ ਸਾਹਿਬ। ਅੱਜ ਮੈਂ ਵਿਸ਼ੇਸ਼ ਤੌਰ 'ਤੇ ਭੁਪਿੰਦਰ ਮੱਲੀ ਜੀ ਦਾ ਧੰਨਵਾਦ ਕਰਦਾ, ਉਹਨਾਂ ਜਿਨ੍ਹਾਂ ਕਾਰਨ ਕਰਕੇ ਡਾਕਟਰ ਸਾਹਿਬ ਨੂੰ ਮਿਲ ਸਕੇ ਅਸੀਂ। ਤੇ ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇਸੇ ਤਰ੍ਹਾਂ ਦੀ ਹੋਰ ਖੂਬਸੂਰਤ ਸ਼ਖਸੀਅਤ ਦੇ ਨਾਲ। ਉਦੋਂ ਤੱਕ ਮੋਹਨ ਗਿੱਲ ਤੁਹਾਡਾ ਤੇ ਸਾਡਾ ਸਾਰਿਆਂ ਦਾ ਰੱਬ ਰਾਖਾ।